ਆ ਮੇਰੇ ਨਾਲ ਉਹ ਮੁੰਡਾ ਬੈਠਾ ਵਾ ਜਿਹਦਾ ਸਰੀਰ ਆਪਣੇ ਪਿੰਡ ਤਾਂ ਅੱਜ ਤੱਕ ਮੇਰੀ ਸੁਰਤ 'ਚ ਤਾਂ ਵੇਖਿਆ ਨਹੀਂ ਮੈਂ ਕਿਸੇ ਦਾ, ਤੇ ਆਪਣੇ ਏਰੀਏ 'ਚ ਨਹੀਂ ਸੀ ਇੰਨਾ ਸਰੀਰ, ਬਾਡੀ ਬਿਲਡਰ ਮੁੰਡਾ, ਇੰਨਾ ਜਰਵਾਣਾ ਸੀ। ਤੇ ਕੌਡੀ ਦੇ ਵਿੱਚ ਵੀ 65-70 ਬਹੁਤ ਜਿੱਤੀ ਬਾਈ ਨੇ। ਆਪਾਂ ਅੱਜ ਨਾ ਬਾਈ ਜੀ ਆਪਣੇ ਨਾਲ ਅੱਜ ਬਾਈ ਜਸਪਾਲ ਸਿੰਘ ਲਾਭਾ, ਆਪਾਂ ਇਹਦੇ ਨਾਲ ਉਹਦੇ ਜੀਵਨ ਦੀਆਂ ਗੱਲਾਂ ਬਾਤਾਂ ਕਰਨੀਆਂ ਵਾ, ਕਿਵੇਂ ਉਹਦੀ ਜ਼ਿੰਦਗੀ ਅਰਸ਼ ਤੋਂ ਫਰਸ਼ ਤੇ ਆਈ, ਦੁਬਾਰਾ ਫੇਰ ਬਾਈ ਨੇ ਹੌਲੀ ਹੌਲੀ ਸਟੈਂਡ ਕਰਨਾ ਸ਼ੁਰੂ ਕੀਤਾ। ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਲਾਭੇ, ਕੀ ਹਾਲ ਚਾਲ ਆ?
ਵਧੀਆ ਬਾਈ।
ਠੀਕ ਠਾਕ
ਬਾਈ ਸਾਰਿਆਂ ਨੂੰ।
ਤੇ ਸਭ ਤੋਂ ਪਹਿਲਾਂ ਬਾਈ ਆਪਦੇ ਬਚਪਨ ਬਾਰੇ ਦੱਸੋ।
ਬਚਪਨ ਬਾਈ, ਬਸ ਨਿੱਕੇ ਹੁੰਦੇ ਦੀ ਡੈਡੀ ਦੀ ਡੈਥ ਹੋ ਗਈ ਵੀ। ਮਾਤਾ ਦਾ ਪਹਿਲਾਂ ਤਲਾਕ ਹੋ ਗਿਆ ਸੀਗਾ। ਵੀ ਮੈਨੂੰ ਤਾਏ ਨੇ ਪਾਲਿਆ ਸੀਗਾ ਯਾਰ, ਵਧੀਆ ਆਪਦਾ ਵੀ ਰਹਿਣ ਬਹਿਣ ਸੀਗਾ ਤਾਏ ਦਾ। ਤਾਇਆ ਮੇਰਾ ਫੌਜ ਚੋਂ ਰਿਟਾਇਰ ਹੋਇਆ ਸੀਗਾ। ਅੱਛਾ। ਵੀ ਉਹਨੇ ਵਿਆਹ ਨਹੀਂ ਕਰਾਇਆ ਸੀਗਾ। ਵੀ ਉਹਨੇ ਮੈਨੂੰ ਪਾਲਿਆ ਸੀ, ਜਦ ਜਾਣੀ ਕਿ ਅਸੀਂ ਆਪ ਹੀ ਰੋਟੀ ਟੁੱਕ ਕਰਦੇ ਹੁੰਦੇ ਸੀਗੇ। ਬਸ ਹੌਲੀ ਹੌਲੀ ਵੀ ਸਕੂਲ ਮੈਂ ਪੜ੍ਹਦਾ ਰਿਹਾ, ਫਿਰ ਮੈਂ ਸਕੂਲ ਤੋਂ ਮੈਨੂੰ ਖੇਡਣ ਦਾ ਸ਼ੌਂਕ ਪੈ ਗਿਆ। ਵੀ ਉੱਥੇ ਜਾ ਸਕੂਲ ਦੇ ਵਿੱਚ ਨੈਸ਼ਨਲ ਉਹ ਸਰਕਸ ਸਟਾਈਲ ਖੇਡਦੇ ਹੁੰਦੇ ਸੀਗੇ। ਵਿੱਚੋਂ ਹੌਲੀ ਹੌਲੀ ਪੰਜਾਬ ਸਟਾਈਲ ਖੇਡਣ ਲੱਗ ਗਏ ਅਸੀਂ। ਵਧੀਆ ਨਿੱਕਾ ਰੱਜੀਵਾਲ ਤੇ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀਗੇ। ਅੱਛਾ। ਤੇ ਸਾਡੀ ਵਧੀਆ ਵੀ ਅਸੀਂ ਇਕੱਠਿਆਂ ਨੇ ਮੈਚ ਬੜੇ ਸਕੂਲ ਵੱਲੋਂ ਵੀ ਜਿੱਤੇ। ਹਾਂਜੀ। ਸਰਕਾਰੀ ਸਕੂਲ ਹਾਈ ਜੂਨੀਅਰ।
ਅੱਛਾ। ਤੇ ਮੈਂ ਥੋੜ੍ਹਾ ਜਿਹਾ ਮੈਂ ਸ਼ਾਰਟ ਚ ਆ ਜਾਂ ਬਈ, ਕਬੱਡੀ ਕਿੰਨੇ ਤੋਂ ਸ਼ੁਰੂ ਕੀਤੀ ਤੁਸੀਂ ਖੇਡਣੀ?
ਵੀਰੇ 40 ਕਿੱਲੋ ਤੋਂ।
40 ਕਿੱਲੋ ਤੋਂ। ਤੇ ਇੱਕ ਟਾਈਮ ਇਹੋ ਜਿਹਾ ਆ ਗਿਆ ਸੀਗਾ, ਮੈਨੂੰ ਪੂਰੀ ਸੁਰਤ ਆ, ਜਦੋਂ ਆਪਣੇ ਪਿੰਡ ਦਾ ਮੁੰਡਾ ਲੱਖਾ, ਜਿਹਨੇ ਪੂਰੇ ਏਰੀਏ ਨਹੀਂ ਪੂਰੇ ਪੰਜਾਬ ਦੇ ਵਿੱਚ wareh wareh ਕਰਾਤੀ ਸੀਗੀ ਕਬੱਡੀ 62-70 ਦੇ ਵਿੱਚ, ਜਿਹਨੇ ਨਾਂ ਪੂਰਾ ਕਮਾਇਆ। ਤੇ ਉਹਦੇ ਨਾਲ ਬਾਈ ਟਰਨ ਕੌਡੀ ਮਾਰਦਾ ਸੀਗਾ। ਤੇ ਆਪਣੇ ਏਰੀਏ ਦੇ ਸਾਰੇ ਰੇਡਰ ਜਿਹੜੇ ਸੀ ਚੋਟੀ ਦੇ, ਤੁਸੀਂ ਜਲੰਧਰ ਏਰੀਏ 'ਚ ਖੇਡਣ ਜਾਂਦੇ ਸੀ, ਤੇ ਲੱਖੇ ਨੂੰ ਵੀ ਕਿਸੇ ਵੇਲੇ ਕੋਈ ਜੱਫਾ ਕਿਤੇ ਫਸੇ ਮੈਚ ਲੱਗ ਜਾਂਦਾ ਸੀ, ਤੁਹਾਨੂੰ ਨਹੀਂ ਸੀ ਲੱਗਦਾ। ਇਹ ਗੱਲ ਸਹੀ ਆ?
ਹਾਂਜੀ, ਹਾਂਜੀ।
ਅੱਛਾ।
ਕਈ ਟਾਈਮ ਐਂ ਹੁੰਦਾ ਸੀਗਾ ਵੀ ਕਿਸੇ ਟਾਈਮ ਲੱਖੇ ਨੂੰ ਲੱਗ ਜਾਣਾ ਜੱਫਾ, ਲੱਖੇ ਨੇ ਕਹਿਣਾ ਚੱਲ ਤੂੰ ਰੇਡ ਪਾ। ਤੇ ਜਾਂ ਮੈਚ ਵੀ ਅੜ ਜਾਣਾ, ਕਈ ਵਾਰ ਜਾਫ 'ਚ ਵੀ ਖੜ੍ਹ ਜਾਣਾ ਬਈ, ਜਾਫ ਦੇ ਵਿੱਚ ਵੀ ਮੈਂ ਲਾ ਦਿੰਦਾ ਸੀ ਵਧੀਆ।
ਠੀਕ ਆ।
ਤੇ ਪਰ ਲੱਖਾ ਮੇਰੀ ਮਿਹਨਤ ਬਾਹਲੀ ਹੁੰਦੀ ਸੀ, ਮੈਨੂੰ ਲੱਖਾ ਕਹਿਣ ਲੱਗ ਗਿਆ, ਨਹੀਂ ਤੂੰ ਕੌਡੀਆਂ ਪਾਇਆ ਕਰ। ਚੱਲ ਹੌਲੀ ਹੌਲੀ ਰੇਡ ਮਾਰਨ ਲੱਗ ਗਏ ਬਈ, ਰੇਡ ਵਧੀਆ ਹੋ ਗਈ। ਅੱਛਾ। ਫਿਰ ਜਾਣੀ ਕਿ ਆਹ ਜਿਵੇਂ ਟਰਨ ਰੇਡ ਤੇ ਤਾਂ ਅਸੀਂ ਮੈਚ ਕਦੇ ਹਾਰਦੇ ਨਹੀਂ ਹੁੰਦੇ ਸੀ ਬਈ।
ਓਕੇ।
ਬਹੁਤ।
ਕਿੰਨੇ ਕਿੱਲੋ ਜਿੱਤੀ ਆ ਤੇ ਕਿੰਨੇ ਕੁ ਜਿੱਤੀ ਆ?
ਅਸੀਂ ਬਈ ਸ਼ੁਰੂ 57 ਪਹਿਲਾ ਜਿੱਤੇ ਆ, ਪਹਿਲਾ ਮੈਚ ਉਹ ਵੀ ਰੌਲੀ ਜਿੱਤੇ ਸੀਗੇ। ਬਸ ਉਦੋਂ ਬਾਅਦ ਸਭ ਤੋਂ ਪਹਿਲਾਂ ਰੌਲੀ ਜਿੱਤੇ ਜੀ।
ਪਹਿਲਾ ਰੌਲੀ ਜਿੱਤੇ ਸਭ ਤੋਂ ਅੱਛਾ।
ਬਣ ਕੇ ਬਹੁਤ ਜ਼ਿਆਦਾ ਖੁਸ਼ੀ ਬਈ ਆ।
ਬਹੁਤ ਖੁਸ਼ੀ ਹੋਈ ਹੋਊਗੀ ਉਦੋਂ।
ਸਾਡੇ ਕੋਲੇ ਇੱਕ ਸ਼ੀਲਡ ਸੀ। ਹਾਂ। ਅਸੀਂ ਚੱਲ ਉਹ ਗੁਰਦੁਆਰੇ ਬਾਬੇ ਦੇ ਇੱਥੇ ਮੱਥਾ ਟੇਕਿਆ। ਤੇ ਬਾਅਦ ਚ ਜਾਣੀ ਕਿ ਸਾਨੂੰ ਐਂ ਸ਼ੌਂਕ ਹੁੰਦਾ ਸੀ ਸ਼ੀਲਡ ਰੱਖਣ ਦਾ, ਮੈਂ ਰੱਖਣੀ ਆ, ਮੈਂ ਰੱਖਣੀ ਆ। ਅਸੀਂ ਸਾਰੇ ਪਹਿਲਾਂ ਕਾਪੀ ਕਰਕੇ ਸ਼ੀਲਡ ਰੱਖੀ ਹੈ ਸਾਰਿਆਂ ਨੇ। ਉਦੋਂ ਬਾਅਦ ਚੱਲ ਫਿਰ ਇੱਕ ਦੋ ਥਾਂ ਜਿੱਤੇ, ਫਿਰ ਚੱਲ ਅਸੀਂ ਕਾਪੀ ਕਰਕੇ ਰੱਖੀ ਇੱਕ ਇੱਕ ਸ਼ੀਲਡ। ਤੇ ਫਿਰ ਚੱਲ ਕਹਿਣ ਲੱਗ ਗਏ ਵੀ ਨਹੀਂ, ਚੱਲ ਆਪਾਂ ਸ਼ੀਲਡ ਵਾਰੀ ਨਾਲ ਰੱਖਿਆ ਕਰਨੀ ਆ, ਜਿੱਥੇ ਮੈਚ ਜਿੱਤੇ। ਫਿਰ ਇੱਧਰ ਪਰਜੀਆਂ ਕਲਾਂ, ਖੰਜੂਰਲੇ, ਸਲੇਮਪੁਰ ਮਸੰਦਾਂ, ਸਲੇਮਪੁਰ ਮਸੰਦਾਂ ਦੇ 3 ਸਾਲ ਲਗਾਤਾਰ ਜਿੱਤੇ, 57, 62, 65।
3 ਸਾਲ ਲਗਾਤਾਰ ਸਲੇਮਪੁਰ ਮਸੰਦਾਂ।
ਹਾਂ, ਉੱਥੇ wareh wareh ਹੁੰਦੀ ਜਲੰਧਰ ਏਰੀਏ 'ਚ ਬਹੁਤ।
ਠੀਕ ਆ।
ਇਹ ਨਿਰਭੈ ਨਿੱਕਾ, ਇਹ ਵੀ ਕਿਤੇ ਸਾਡੇ ਨਾਲ ਜਾਂਦੇ ਹੁੰਦੇ ਸੀਗੇ।
ਨਿੱਕਾ ਕਿਹੜਾ?
ਰੱਜੀ ਵਾਲਾ।
ਰੱਜੀ ਵਾਲਿਆ, ਹਾਂ।
ਤੇ ਇੱਕ ਸੀਤਾ ਕੰਡਿਆਲ ਵਾਲਾ ਹੁੰਦਾ ਸੀਗਾ, ਚਲੋ ਉਹ ਵੀ ਹੋ ਜਾਂਦਾ।
ਸੀਤੇ ਦੀ ਵੀ ਵਧੀਆ ਗੇਮ ਸੀ ਨਾ?
ਸੀਤੇ ਦੀ ਬਹੁਤ ਵਧੀਆ ਗੇਮ ਸੀ। ਚੱਲ ਅਸੀਂ ਇਕੱਠੇ ਖੇਡਣ ਜਾ ਵੜੇ ਹੁੰਦੇ ਸੀਗੇ ਤੇ ਜਾਣੀ ਕਿ ਉੱਧਰ ਤਾਂ ਹੀ ਹਾਰਦੇ ਨਹੀਂ ਹੁੰਦੇ ਸੀ ਬਈ, ਉੱਧਰਲੀਆਂ ਟੀਮਾਂ ਨੇ ਸਾਨੂੰ ਜ਼ੋਰ ਲਾ ਲਿਆ, ਸਾਰੀਆਂ ਰਲ ਕੇ ਖੇਡਦੀਆਂ ਹੁੰਦੀਆਂ ਸੀਗੀਆਂ ਵੀ ਇੱਕ ਟੀਮ ਬਣਾ ਲੈਂਦੇ ਵਧੀਆ, ਵੀ ਵਰਿਆਂ ਨੂੰ ਹਰਾਉਣਾ, ਅਸੀਂ ਫਿਰ ਵੀ ਨਹੀਂ ਹਾਰਦੇ ਹੁੰਦੇ ਬਈ।
ਨਾਂ ਵਰੇ ਲਿਖਾਉਂਦੇ ਸੀ?
ਨਾਂ ਵਰੇ ਲਿਖਾਉਂਦੇ।
ਅੱਛਾ।
ਜੇ ਨਿਰਭੈ ਹੋਣੀ ਜਾਂ ਨਿੱਕੇ ਹਾਂ, ਜੇ ਇਹਨਾਂ ਨੇ ਕੋਈ ਅੱਡ ਟੀਮ ਲਿਖਾ ਦੇਣੀ, ਆਪਦੇ ਪਿੰਡ ਦੀ ਨੇ ਟੀਮ ਕੱਢ ਦਿੰਦੇ ਹੁੰਦੇ ਸੀ, ਕਹਿੰਦੇ ਨਹੀਂ ਇਹ ਵਰਿਆਂ ਦੇ ਆ।
ਨਿਰਭੈ ਖੋਸਿਆਂ ਵਾਲਾ? ਠੀਕ ਆ।
ਕਿਉਂਕਿ ਚੱਲ ਸਾਡੇ ਨਾਲ ਖੇਡਣ ਗਏ, ਪਹਿਲੀ ਵਾਰੀ ਲੈ ਕੇ ਜਾਂਦੇ ਹੁੰਦੇ ਸੀਗੇ। ਚੱਲ ਉਦੋਂ ਫਿਰ ਸਾਡੇ ਪਿੰਡ 'ਚ ਹੀ ਖੇਡਣ ਲੱਗ ਗਏ, ਆਪਣੇ ਨਾਲ ਹੀ ਵਧੀਆ ਖੇਡਦੇ ਹੁੰਦੇ ਸੀਗੇ। ਚੱਲ ਉਹ ਪੜ੍ਹਦੇ ਵੀ ਇਕੱਠੇ ਸੀ, ਨੇੜੇ ਨੇੜੇ ਸਾਡੇ ਸਕੂਲ ਸੀਗੇ। ਤੇ ਜਿਹੜੇ ਇੱਕ ਦੂਜੇ ਨਾਲ ਲਿਹਾਜ਼ ਸੀਗੀ ਪੂਰੀ ਵੀ ਇਕੱਠੀ ਰਹਿਣੀ ਬਹਿਣੀ ਉੱਠਣੀ ਸੀਗੀ। ਚੱਲ ਨਿੱਕਾ ਤਾਂ ਅਸੀਂ ਇਕੱਠੇ ਫੇਰ ਖੇਡਦੇ ਪੜ੍ਹਦੇ ਸੀਗੇ। ਤੇ ਚੱਲ ਹੌਲੀ ਹੌਲੀ ਅਸੀਂ ਆਪਦੀ ਟੀਮ ਸਾਡੀ ਵਧੀਆ ਬਣ ਗਈ, ਟਰਨ ਰੇਡ ਅਸੀਂ ਜਿੱਤਣ ਲੱਗ ਗਏ ਮੈਚ। ਟਰਨ ਰੇਡ ਤਾਂ ਕਿਤੇ ਹਰੇ ਨਹੀਂ ਸੀਗੇ ਸੁੱਖ ਨਾਲ ਤਾਂ ਯਾਰ, ਕਿਤੇ ਵੀ ਨਹੀਂ ਹਰੇ ਸੀਗੇ।
ਲੱਖੇ ਦਾ ਪੂਰਾ ਪ੍ਰੈਸ਼ਰ ਸੀ?
ਲੱਖੇ ਦਾ ਪੂਰਾ ਦਬਦਬਾ ਸੀ ਬਈ।
ਠੀਕ ਆ।
ਲੱਖਾ ਤਾਂ ਬਸ ਮਹਾਰਾਜ ਦੀ ਕਿਰਪਾ ਨਾਲ ਉਹਨੇ ਬਸ ਵੇਟ ਨਹੀਂ ਥੋੜ੍ਹਾ ਜਿਹਾ ਵਧਾਇਆ, ਵੇਟ ਥੋੜ੍ਹਾ ਜਿਹਾ ਘਟਾਉਣ ਲੱਗ ਗਿਆ ਉਹ ਬੰਦਾ।
ਅੱਛਾ।
ਵੀ ਜਾਣੀ ਕਿ ਓਪਨ ਦੇ ਵਿੱਚ ਉਹ ਰੇਡ ਮਾਰਦਾ ਹੁੰਦਾ ਸੀ ਤੇ ਕਦੇ ਜੱਫਾ ਖਾਂਦਾ ਨਹੀਂ ਹੁੰਦਾ ਸੀਗਾ ਬਈ। ਕੀ ਕਹਿਣਾ, ਕਿਤੇ ਖਾ ਜਾਣਾ ਜੱਫਾ। ਤੇ ਚੱਲ ਇੱਕ ਦੋ ਲੱਗ ਵੀ ਜਾਂਦੇ ਹੁੰਦੇ ਆ, ਚੱਲ ਵੇਟ ਘੱਟ ਹੁੰਦਾ ਸੀ, ਵਧੀਆ ਰੇਡਾਂ ਮਾਰ ਦਿੰਦਾ ਸੀ।
ਠੀਕ ਆ। ਤੇ ਜਿੰਮ ਵੀ ਬਹੁਤ ਲਾਈ?
ਬਈ ਜਿੰਮ ਮੈਨੂੰ ਮੁੱਢੋਂ ਹੀ ਸ਼ੌਂਕ ਸੀਗਾ ਜਿੰਮ ਦਾ, ਤਾਂ ਇੱਥੋਂ ਮੈਂ ਭੱਜ ਕੇ ਜਾਂਦਾ ਹੁੰਦਾ ਸੀ ਆਪਣੇ ਪਿੰਡੋਂ, ਸੁਬਾਹ 4 ਵਜੇ, ਕਿਤੇ 3 ਵਜੇ ਉੱਠ ਖੜ੍ਹਨਾ, ਪਤਾ ਹੀ ਨਹੀਂ ਹੁੰਦਾ ਸੀ, ਟਾਈਮ ਨਹੀਂ ਵੇਖਣਾ। ਹਾਂ।
ਤੇ ਅੱਜ ਕੱਲ੍ਹ ਤਾਂ ਮੁੰਡੇ ਜਾਂਦੇ ਵੀ ਮੋਟਰਸਾਈਕਲ ਤੇ ਜਿੰਮ।
ਹਾਂ, ਫਤਿਹਗੜ੍ਹ ਜਾਂਦੇ ਹੁੰਦੇ ਸੀ, ਫਤਿਹਗੜ੍ਹ ਮੀਕਾ ਅਮਰੀਕਾ ਵਾਲਾ ਬੜਾ ਬੜਾ ਮਸ਼ਹੂਰ ਆ, ਫੇਸਬੁੱਕ ਤੇ ਪਾਉਂਦਾ ਹੁੰਦਾ ਪੋਸਟ। ਅੱਛਾ। ਉਹਨੂੰ ਸਭ ਪਤਾ, ਉੱਥੇ ਉਹ ਜਿੰਮ ਦੇ ਵਿੱਚ ਹੁੰਦਾ ਹੁੰਦਾ ਸੀਗਾ, ਮੈਨੂੰ ਕਹਿੰਦਾ ਹੁੰਦਾ ਬਈ ਤੇਰੀ ਛੋਟੀ ਉਮਰ ਏ, ਇੰਨਾ ਸਰੀਰ ਆ, ਵੀ ਤੂੰ ਇੰਨਾ ਭੱਜ ਕੇ ਆਉਂਦਾ। ਮੈਂ ਕਿਹਾ ਬਸ ਮੈਨੂੰ ਸ਼ੌਂਕ ਆ ਵੀਰੇ, ਕਬੱਡੀ ਵੀ ਖੇਡਦਾ ਵਾਂ ਤੇ ਵੀ ਵੇਟ ਵੀ ਮਾਰ ਲਈਦੇ ਨੇ ਨਾਲ। ਉਹਨਾਂ ਨੇ ਮੈਨੂੰ ਬੜਾ ਕੰਪੀਟੀਸ਼ਨ ਨੂੰ ਕਿਹਾ ਲੜਨ ਨੂੰ, ਫਤਿਹਗੜ੍ਹ ਵਾਲਿਆਂ ਨੇ, ਗੁਰਪ੍ਰੀਤ ਦਾ ਜਿੰਮ ਹੁੰਦਾ ਸੀਗਾ। ਪਹਿਲਾਂ ਥੱਲੇ ਹੁੰਦਾ ਸੀ, ਫਿਰ ਉੱਪਰ ਹੋ ਗਿਆ ਜਿੰਮ। ਅੱਛਾ। ਉਹ ਮੈਨੂੰ ਕਹਿੰਦੇ ਨੇ ਕੰਪੀਟੀਸ਼ਨ ਲੜ ਵੀ ਜਿੰਮ ਵਾਲਾ। ਮੈਂ ਕਿਹਾ ਨਹੀਂ ਯਾਰ, ਮੈਨੂੰ ਸ਼ੌਂਕ ਨਹੀਂ, ਮੈਂ ਸ਼ੌਂਕ ਕਬੱਡੀ ਖੇਡਣ ਦਾ ਵਾ। ਹਾਂ। ਵੀ ਮੈਨੂੰ ਅੰਡਰਵੀਅਰ ਜਿਹਾ ਪਾ ਕੇ ਸੰਗ ਜਿਹੀ ਆਉਂਦੀ, ਮੈਥੋਂ ਖੜ੍ਹਿਆ ਨਹੀਂ ਜਾਣਾ।
ਠੀਕ ਆ।
ਤੇ ਮੈਂ ਕੰਪੀਟੀਸ਼ਨ ਨਹੀਂ ਲੜਿਆ ਕੋਈ।
ਅੱਛਾ।
ਤੇ ਜਾਣੀ ਕਿ ਕਬੱਡੀ ਦੇ ਵਿੱਚ ਪੂਰਾ ਸੀਗਾ ਖੇਡਦੇ ਹੁੰਦੇ।
ਠੀਕ ਆ।
ਤੇ ਪਰ ਜਾਣੀ ਕਿ ਪਹਿਲਾਂ ਮੇਰੇ ਗੋਡੇ ਤੇ, ਚੱਲ ਇੱਥੇ ਲੱਖੇ ਹੋਣੀ ਕਿਤੇ ਮੈਚ ਲਾਉਣ ਗਏ ਸੀਗੇ। ਅੱਛਾ। ਤੇ ਮੈਂ ਇੱਥੇ ਉਗੜੀ ਪ੍ਰੈਕਟਿਸ ਲਾਉਣ ਜਾ ਵੜਿਆ, ਉੱਥੇ ਮੁੰਡਾ ਸੀਗਾ ਤੇ ਵੱਧ ਵੇਟ ਦਾ, ਮੈਂ ਰੇਡ ਮਾਰ ਕੇ ਵਾਪਸ ਪਾਲੇ ਜਾ ਕੇ ਮਗਰੋਂ ਕੈਂਚੀ ਮਾਰੀ ਤੇ ਗੋਡਾ ਮਗਰੋਂ ਕੈਂਚੀ ਮਾਰੀ ਢੇਰੀਆਂ ਕੋਲੇ ਆ ਕੇ।
ਮਗਰੋਂ ਕੈਂਚੀ ਮਾਰੀ?
ਉਹਦਾ ਵੇਟ ਵੀ ਘੱਟੋ ਘੱਟ ਵੀ ਕੁਆਂਟਲ ਦੇ ਨੇੜੇ ਤੇੜੇ ਸੀਗਾ, ਰਵਣਾ ਰਵਣਾ ਸੀਗਾ ਵਰਿਆਂ ਦਾ।
ਹਾਂ।
ਤੇ ਮੇਰਾ ਉੱਥੋਂ ਮਾੜਾ ਜਿਹਾ ਗੋਡਾ ਹਿੱਲ ਗਿਆ। ਚੱਲ
ਉਦੋਂ ਤੁਸੀਂ ਕਿੰਨੀ ਖੇਡਦੇ ਸੀ?
ਉਦੋਂ ਮੈਂ ਯਾਰ ਵੀਰੇ 57, 62, 62, ਜਾਣੀ ਕਿ 62, 70 ਤੇ ਓਪਨ ਦੇ ਵਿੱਚ ਵੀ ਰੇਡਾਂ ਮਾਰ ਦਿੰਦਾ ਹੁੰਦਾ ਸੀਗਾ।
ਨਹੀਂ, ਜੋ ਸੱਟ ਵੱਜਦੀ ਆ?
ਜਦੋਂ ਸੱਟ ਵੱਜਦੀ ਉਦੋਂ ਵੀਰੇ ਅਸੀਂ 65, 70 ਖੇਡ ਦਿੰਦੇ ਸੀ।
ਤੇ ਜਾਣੀ ਗੋਡੇ ਸੱਟ ਵੱਜਦੀ ਜਦੋਂ, ਫਿਰ ਜਾਣੀ ਕਿ ਚੱਲ ਮੈਂ ਥੋੜ੍ਹਾ ਜਿਹਾ ਰੈਸਟ ਕੀਤੀ, ਖੇਡਣ ਲੱਗ ਗਏ, ਖੰਜੂਰਲੇ ਖੇਡਣ ਗਏ ਸੀਗੇ।
ਗੋਡੇ ਸੱਟ ਵੱਜਦੀ ਆ?
ਤੇ ਉੱਥੇ ਸਾਡਾ ਸੈਮੀ ਫਾਈਨਲ ਮੈਚ ਸੀਗਾ, ਉੱਥੇ 70-75 ਟੀਮਾਂ ਸੀ, ਸਾਡੇ ਪੰਜ ਛੇ ਮੈਚ ਲੱਗੇ। ਅੱਛਾ। ਵਧੀਆ, ਕੋਈ ਜੱਫਾ ਨਹੀਂ ਖਾਧਾ ਨਾ, ਟਾਈਮ ਵੀ ਖੁੱਲ੍ਹਾ ਹੁੰਦਾ ਸੀਗਾ। ਤੇ ਮੈਂ ਵੀ ਨਹੀਂ, ਲੱਖੇ ਨੇ ਵੀ ਨਹੀਂ ਜੱਫਾ ਖਾਧਾ। ਮੈਂ ਬਸ ਉਹ ਗਰਾਊਂਡ ਪੋਲਾ ਸੀਗਾ ਤੇ ਲਿੱਚੀ ਦੇਣ ਲੱਗਾ। ਤੇ ਲਿਗਾਮੈਂਟ ਜਮਾਂ ਟੁੱਟ ਗਿਆ ਬਈ। ਅੱਛਾ। ਤੇ ਉੱਥੇ ਅਸੀਂ ਮੈਚ ਜਿੱਤੇ, ਫਿਰ ਖੰਜੂਰਲਿਓਂ ਜਿੱਤ ਕੇ ਆਏ ਫਿਰ ਵੀ ਫਾਈਨਲ। ਅਸੀਂ ਫਸਟ ਆਏ, ਉੱਥੇ ਸਾਨੂੰ 12 ਟੀ-ਸ਼ਰਟਾਂ ਮਿਲੀਆਂ, ਕੱਪ ਮਿਲਿਆ ਵੱਡਾ ਸਾਡਾ। ਗੱਡੀ ਦੇ ਵਿੱਚ ਰੱਖਿਆ ਨਾ ਜਾਵੇ, ਟੇਢਾ ਪਾ ਕੇ ਲੈ ਕੇ ਆਏ। ਅੱਛਾ। ਬੜਾ ਸ਼ੌਂਕ ਸਾਨੂੰ, ਚਾਅ ਹੀ ਇੰਨਾ ਵੀ ਏਡਾ ਕੱਪ ਜਿੱਤ ਕੇ ਲਿਆਏ ਆ।
ਉਦੋਂ ਵੱਡੇ ਕੱਪ ਬਹੁਤ ਘੱਟ ਮਿਲਦੇ ਸੀ।
ਹਾਂ, ਉਦੋਂ ਵੱਡੇ ਕੱਪ ਬਹੁਤ ਛੋਟੀਆਂ ਟਰਾਫੀਆਂ।
ਛੋਟੀਆਂ ਟਰਾਫੀਆਂ ਜ਼ਿਆਦਾ ਮਿਲਦੀਆਂ ਸੀ। ਹਾਂ, ਹੁਣ ਤਾਂ ਹਰੇਕ ਹੀ ਵੱਡੇ ਕੱਪ ਬਣਾਉਂਦੇ ਆ।
ਹੁਣ ਤਾਂ ਵੱਡੇ ਕੱਪ ਬਣਦੇ ਆ।
ਅੱਛਾ।
ਬਸ ਉਦੋਂ ਲਿਗਾਮੈਂਟ ਟੁੱਟਿਆ ਬਸ, ਜਾਣੀ ਕਿ ਫਿਰ ਮੈਂ ਘਰੇ ਰਹਿਣ ਲੱਗ ਗਿਆ, ਗਰਾਊਂਡ ਤੇ ਨਹੀਂ ਜਾਂਦਾ ਹੁੰਦਾ ਸੀ। ਫਿਰ ਕਾਹਦਾ ਜਾਣਾ ਜੀ, ਜਦੋਂ ਸੱਟ ਵੱਜ ਗਈ। ਜਾਂ ਇੱਕ ਦਿਨ ਕ੍ਰਿਕਟ ਖੇਡਣ ਲੱਗ ਗਏ ਗਰਾਊਂਡ ਦੇ ਵਿੱਚ, ਮਾੜਾ ਜਿਹਾ ਜਦੋਂ ਐਂ ਘੁੰਮਿਆ ਤੇ ਗੋਡਾ ਫੇਰ ਟੁੱਟ ਗਿਆ, ਡਿੱਗ ਪਿਆ। ਅੱਛਾ। ਤੇ ਚਲੋ ਮੈਨੂੰ ਘਰੇ ਛੱਡਿਆ ਮੁੰਡਿਆਂ ਨੇ, ਚਲ ਹੌਲੀ ਹੌਲੀ ਤੁਰ ਕੇ ਜਾ ਵੜਿਆ ਮੈਂ। ਤੇ ਫਿਰ ਮੈਂ ਗੇਮ ਖੇਡਣੀ ਛੱਡ ਗਿਆ ਵੀ ਫਿਰ ਖੇਡਣੀ ਕਾਹਦੀ ਸੀਗੀ। ਮੈਨੂੰ ਫਿਰ ਪਿੰਡ ਦੇ ਕਹਿਣ ਲੱਗ ਗਏ ਗੇਮ ਕਿਉਂ ਨਹੀਂ ਖੇਡਦਾ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਲਿਗਾਮੈਂਟ ਟੁੱਟ ਗਿਆ ਮੇਰਾ। ਤੇ ਮੁੜ ਕੇ ਮੈਂ ਇੱਕ ਮੀਕਾ ਭੇਖੇ ਵਾਲਾ ਹੁੰਦਾ ਸੀ, ਉਹ ਇੱਥੇ ਜਲਾਲਾਬਾਦ ਖੇਡਦੇ ਸੀ, ਉਹਨੂੰ ਪੁੱਛਿਆ ਵੀ ਕਿੱਥੋਂ ਆਪਰੇਸ਼ਨ ਕਰਾਇਆ, ਉਹਦਾ ਵੀ ਗੋਡੇ ਦਾ ਆਪਰੇਸ਼ਨ ਹੋਇਆ, ਜਾਫੀ ਸੀ ਵਧੀਆ। ਉਹ ਕਹਿੰਦਾ ਮੈਂ ਫਤਿਹਗੜ੍ਹ ਸਾਹਿਬ ਤੋਂ ਕਰਾਇਆ। ਫਿਰ ਪਿੰਦੀ ਰੌਲੀ ਆ, ਇਹਨਾਂ ਬੜੀ ਸਾਡੀ ਆਉਣੀ ਜਾਣੀ ਸੀ।
ਪਿੰਦੀ ਦੀ ਬੜੀ ਚੜ੍ਹਾਈ ਸੀ, ਹੈ ਨਾ?
ਪਿੰਦੀ ਦੀ ਬਹੁਤ ਸੀ। ਹਾਂ। ਉਹਨੇ ਡਾਕਟਰ ਘੁੰਮਣ ਤੋਂ ਆਪਰੇਸ਼ਨ ਕਰਾਇਆ ਸੀਗਾ, ਫਿਰ ਮੈਂ ਉੱਥੇ ਘੁੰਮਣ ਤੋਂ ਮੈਂ ਕਰਾਇਆ। ਉਹਦੇ ਜਾਣੀ ਕਿ 6 ਮਹੀਨੇ ਪਹਿਲਾਂ ਕਰਾਏ ਤੇ ਮੈਂ 6 ਮਹੀਨੇ ਬਾਅਦ ਚ ਕਰਾਇਆ ਸੀਗਾ। ਤੇ ਜਾਣੀ ਕਿ 2 ਸਾਲ ਰੈਸਟ ਕੀਤੀ ਵਧੀਆ। ਜਾਣੀ ਕਿ ਮੈਂ 1 ਸਾਲ ਤਾਂ ਚਲੋ ਖੇਡਣ ਨਹੀਂ, ਮੇਰੇ ਪੱਟਾ ਹੀ ਲੱਥਾ, ਉਹ ਲਾਈ ਰੱਖਿਆ ਉਹਨੇ ਸਟੈਂਡ ਜਿਹਾ। ਤੇ ਵਾਕਰ ਤੇ ਤੁਰਦਾ ਰਿਹਾ ਸਾਲ ਤਾਂ ਮੈਂ। ਤੇ ਉਦੋਂ ਬਾਅਦ 1 ਸਾਲ ਹੋਰ ਰੈਸਟ ਕੀਤੀ, 2 ਸਾਲਾਂ ਬਾਅਦ ਖੇਡਣ ਲੱਗਾ, 65-70 ਪਹਿਲਾਂ ਖੇਡਿਆ, ਇਹਨਾਂ ਦੇ ਵਿੱਚ ਦੁਸਾਂਝਾਂ ਦੇ ਵਿੱਚ ਖੇਡਿਆ, ਫਿਰ ਚੱਲ ਇੱਥੇ ਕਪੂਰੇ। ਤੇ ਚੱਲ ਗਰਾਊਂਡ ਪੂਰਾ ਸਾਹ ਫੁੱਲਦਾ ਸੀਗਾ। ਤੇ ਚੱਲ ਹੌਲੀ ਹੌਲੀ ਚੱਲ ਐਂ ਫੇਰ ਪ੍ਰੈਕਟਿਸ ਲਾਉਣ ਲੱਗ ਗਿਆ, ਮੈਂ ਕਹਿੰਦੇ ਕੈਂਚੀ ਨਾ ਹਜੇ ਮਾਰਿਓ। ਤੇ ਇੱਥੇ ਪਿੰਡ ਜਦੋਂ ਖੇਡਦੇ ਪ੍ਰੈਕਟਿਸ ਲਾਉਂਦੇ ਸੀ। ਚੱਲ ਹੌਲੀ ਹੌਲੀ ਫਿਰ ਮੈਨੂੰ ਜਾਗ ਜਿਹੀ ਮਰ ਗਈ, ਫਿਰ ਵਧੀਆ ਰੇਡਾਂ ਮਾਰਨ ਲੱਗ ਗਿਆ।
ਦੂਜੇ ਆਪਰੇਸ਼ਨ ਤੋਂ ਬਾਅਦ ਚ ਵੀ?
ਹਾਂ, ਆਪਰੇਸ਼ਨ ਤੋਂ ਬਾਅਦ ਚ ਵਧੀਆ ਰੇਡਾਂ ਮਾਰਨ ਲੱਗ ਗਿਆ ਫਿਰ। ਅੱਛਾ। ਤੇ ਜਾਣੀ ਕਿ ਚਲੋ ਵਧੀਆ ਪ੍ਰੈਕਟਿਸ, ਫਿਰ ਅਸੀਂ ਇਹ ਲੁਹਾਰੇ ਇੱਥੇ ਟਰਨ ਰੇਟ ਤੇ ਜਿੱਤੇ ਸੀਗੇ। ਇੱਥੇ 62 ਕਿਲੋ ਖੇਡੇ ਸੀਗੇ। ਚੱਲ ਮੇਰਾ ਫਿਰ ਵੇਟ ਮੇਰਾ ਥੋੜ੍ਹਾ ਹੀ ਹੁੰਦਾ ਸੀ, ਸਰੀਰ ਬਾਹਲਾ ਹੁੰਦਾ ਸੀ, ਅਗਲਾ ਆਂਹਦਾ ਇਹਦਾ ਵੇਟ ਇੰਨਾ ਹੋਊਗਾ, 75-70 ਕਿਲੋ ਹੋਊਗਾ, ਜੋ ਕੰਡੇ ਚੜ੍ਹਦਾ ਹੁੰਦਾ ਸੀ, ਵੇਟ 62 ਕਿਲੋ ਪੂਰਾ ਪੂਰਾ ਹੀ ਹੁੰਦਾ ਹੁੰਦਾ ਸੀ ਵੇਟ। ਤੇ ਚੱਲ 65 ਵੀ ਖੇਡ ਜਾਣੀ, 70 ਵੀ ਖੇਡ ਜਾਣੀ।
ਅੱਛਾ ਜੀ।
ਤੇ ਚੱਲ ਵਧੀਆ ਖੇਡਦੇ ਹੁੰਦੇ ਸੀਗੇ। ਚੱਲ ਐਂ ਮੁੜ ਕੇ ਪ੍ਰੈਕਟਿਸ ਪ੍ਰੂਕਟਿਸ ਲਾਉਂਦੇ, ਪਿੰਡ ਲਾਉਣ ਲੱਗ ਗਏ। ਪਿੰਡ ਫਿਰ ਦੂਜੇ ਗੋਡੇ ਤੇ ਸੱਟ ਵੱਜ ਗਈ ਬਈ। ਅੱਛਾ। ਦੂਜੇ ਗੋਡੇ ਤੋਂ ਬਾਅਦ ਮੈਂ ਹਾਂ, ਤੀਜੀ ਵਾਰੀ ਸੱਟ ਵੱਜ ਗਈ।
ਫੇਰ ਤੀਜੀ ਵਾਰੀ?
ਅੱਛਾ। ਦੂਜਾ ਗੋਡਾ ਨਿਕਲਣ ਲੱਗ ਗਿਆ। ਮੁੜ ਕੇ ਬਈ ਖੇਡਣਾ ਛੱਡਤਾ ਜਮਾਂ, ਫਿਰ ਜਿੰਮ ਜੁਮ ਲਾਉਣ ਲੱਗ ਗਏ।
ਠੀਕ ਆ।
ਵੀ ਖੇਡਣਾ ਕਾਹਦਾ ਵੀਰੇ ਯਾਰ, ਜਦੋਂ ਦੂਜਾ ਗੋਡਾ ਵੀ ਟੁੱਟ ਗਿਆ।
ਤੇਰਾ ਸਰੀਰ ਬਾਹਲਾ ਸੀ ਯਾਰ। ਨਵੇਂ ਮੁੰਡਿਆਂ ਨੇ ਤਾਂ ਨਹੀਂ ਵੇਖਿਆ ਬਾਈ ਤੁਸੀਂ। ਮੁੰਡੇ ਨੂੰ ਲੋਕ ਪੁੱਛਦੇ ਸੀ ਵੀ ਜਿੰਮ ਕਿਹੜੀ ਜਾਨਾ, ਐਵੇਂ ਹੀ ਆ?
ਕਿਸੇ ਤੋਂ ਨਹੀਂ ਪੁੱਛਦਾ ਹੁੰਦਾ ਸੀ, ਆਪਦੀ ਆਪ ਹੀ ਪ੍ਰੈਕਟਿਸ ਲਾਉਂਦਾ ਹੁੰਦਾ ਸੀ, ਕਿਸੇ ਤੋਂ ਜ਼ਰੂਰ ਨਹੀਂ। ਇੱਕ ਲੱਕੀ ਕੈਨੇਡਾ ਵਾਲਾ ਮੋਗਾ, ਲੱਕੀ ਮੋਗੇ ਦਾ ਸੀਗਾ।
ਹਾਂ।
ਉਹ ਮੈਨੂੰ ਦੱਸਦਾ ਹੁੰਦਾ ਸੀ ਕਿਵੇਂ ਲਾਉਣੇ ਆ, ਮੈਂ ਉਹ ਤੋਂ ਪੁੱਛ ਪੁੱਛ ਕੇ। ਹਾਂ,
ਹਾਂ, ਨਹੀਂ ਨਹੀਂ, ਤੈਨੂੰ ਮੈਂ ਕਿਹਾ ਪਿੰਡ 'ਚ ਪੁੱਛਦੇ ਹੀ ਲੋਕ।
ਹਾਂ, ਪਿੰਡ 'ਚ
ਕਿਹੜੀ ਜਿੰਮ ਜਾਂਦਾ, ਕੀ ਖਾਣਾ, ਕੀ ਕੋਈ ਪਾਊਡਰ ਤਾਂ ਨਹੀਂ ਖਾ ਲਿਆ? ਉਹਦਾ ਪਾਊਡਰ ਦਾ ਵੀ ਨਹੀਂ ਟ੍ਰੈਂਡ ਸੀ।
ਕੋਈ ਪਾਊਡਰ ਨਹੀਂ ਖਾਧਾ ਵੀਰੇ।
ਨਹੀਂ, ਉਹਦਾ ਟ੍ਰੈਂਡ ਹੀ ਨਹੀਂ ਸੀ ਇੰਨਾ, ਪਤਾ ਹੀ ਨਹੀਂ ਸੀ।
ਸੀਗਾ, ਪਤਾ ਹੁੰਦਾ ਸੀਗਾ, ਜਿੰਮ ਵਾਲਿਆਂ ਨੂੰ ਪਤਾ ਹੁੰਦਾ ਸੀਗਾ। ਤੇ ਪਰ ਮੈਂ ਤਾਂ ਖਾਧਾ ਨਹੀਂ ਵੀਰੇ, ਤੇ ਮੈਂ ਆਖਾਂ ਆਪਾਂ ਦੇਸੀ ਖੁਰਾਕ ਖਾਧੀ ਸੀ ਜਮਾਂ। ਕੇਰਾਂ ਬਾਅਦ ਜੇ ਜਾ ਕੇ ਜਦੋਂ ਦੂਜਾ ਗੋਡਾ ਟੁੱਟਦਾ ਵਾ ਮੇਰਾ, ਉਦੋਂ ਬਾਅਦ ਚ ਆ ਕੇ ਮੈਂ ਚੱਲ ਫਤਿਹਗੜ੍ਹ ਮੋਗੇ ਇੱਥੇ ਜਿੰਮ ਲਾਉਣ ਲੱਗ ਗਿਆ। ਵਧੀਆ ਚੱਲ ਸਰੀਰ ਸਰੂਰ ਫੇਰ ਪੂਰਾ ਫਿੱਟ ਕਰ ਲਿਆ ਸੀਗਾ।
ਠੀਕ ਆ।
ਤੇ ਬਸ ਦੂਜਾ ਰਾਹ ਜਾਂਦਾ ਐਸਾ ਐਕਸੀਡੈਂਟ ਹੋਇਆ ਬਈ, ਫਿਰ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਗਈ।
ਅੱਛਾ, ਤੇ ਜਦੋਂ ਲੰਘਦਾ ਸੀ ਤੇ ਡੌਲੇ ਬਾਈ ਆਏਂ ਹਨਾ, ਲੋਕ ਖੜ੍ਹ ਖੜ੍ਹ ਵਹਿੰਦੇ ਸੀ।
19, 19.5 ਇੰਚ ਦਾ ਡੋਲਾ।
ਉਸੇ ਬੁਲਟ ਤੇ ਐਕਸੀਡੈਂਟ ਹੋਇਆ ਸੀ?
ਉਸੇ ਬੁਲਟ ਤੇ ਹੋਇਆ।
ਅੱਛਾ, ਕਿਵੇਂ ਹੋਇਆ?
ਯਾਰ ਇੱਧਰੋਂ ਜਾਂਦਾ ਪਿਆ ਸੀ ਵੀਰੇ ਯਾਰ ਮੈਂ। ਤੇ ਉੱਥੇ ਨਾ ਥੋੜ੍ਹੀ ਜਿਹੀ ਕੂਹਣੀ ਮੋੜ ਜਿਹਾ ਪੈਂਦਾ, ਬਾਹਲਾ ਵੀ ਨਹੀਂ ਪੈਂਦਾ ਜਾਣੀ ਕਿ। ਤੇ ਇੱਕ ਆਹ ਲੁਹਾਰੇ ਤੋਂ ਜਿਹੜਾ ਭੱਠਾ ਆਉਂਦਾ ਲੁਹਾਰੇ ਦੇ ਪਰੇ ਦੇ ਵਿੱਚ, ਸੰਨ੍ਹ ਦੇ ਵਿੱਚ। ਤੇ ਉਹ ਨਾ ਬਈ ਸਾਰੇ ਪਾਸੋਂ, ਦੋਵੇਂ ਪਾਸੋਂ ਪੈਲੀਆਂ ਦੀ ਮਿੱਟੀ ਚੱਕੀ ਹੋਈ ਆ।
ਮਿੱਟੀ ਚੱਕੀ ਹੋਈ ਆ।
ਤੇ ਇੱਕ ਨਾ ਥੋੜ੍ਹਾ ਜਿਹਾ ਬਰੀਕ ਜਿਹਾ, ਮੀਂਹ ਕਣੀਆਂ ਪੈਂਦੀਆਂ ਸੀ ਤੇ ਮੈਂ ਲੱਖੇ ਦੇ ਸੁੱਖੇ ਘੀੜੀਏ ਘਰੇ। ਤੇ ਰੋਟੀ ਵਾਲਾ ਡੱਬਾ ਤਾਏ ਦਾ ਰੱਖ ਕੇ ਤੁਰਿਆ ਸੀਗਾ ਵੀ ਚੱਲ ਰੋਟੀ ਕਿਤੇ ਕਿਤੇ ਉਹ ਲਾਹ ਕੇ ਭੇਜ ਦੇ, ਜਦੋਂ ਮੈਂ ਨਹੀਂ ਘਰੇ ਹੁੰਦਾ ਸੀਗਾ। ਫਿਰ ਨਹੀਂ ਤਾਂ ਮੈਂ ਆਪ ਲਾਹੁੰਦਾ ਹੀ ਹੁੰਦਾ ਸੀਗਾ ਬਈ। ਤੇ ਚੱਲ ਮੈਂ ਉੱਥੋਂ ਤੁਰਿਆ, ਜਾਣੀ ਕਿ ਆਪਦਾ ਆਹ ਹੱਥ ਮੇਰਾ ਰੇਸ ਨੂੰ ਸੀਗਾ ਤੇ ਇੱਕ ਹੱਥ ਜਾਣੀ ਕਿ ਐਂ ਰੱਖਿਆ ਸੀ, ਕਣੀਆਂ ਪੈਂਦੀਆਂ। ਉਹ ਮੂਹਰੋਂ ਇੱਕੋ ਦਮ ਟਰੈਕਟਰ ਆਇਆ, ਉਹਦੇ ਘੜਵੰਜੀ ਪਾਈ ਸੀ, ਉਹਨੂੰ ਵੀ ਝੋਲ ਮਾਰ ਗਈ। ਤੇ ਪਰਲੇ ਪਾਸੇ ਨੀਵਾਂ ਥਾਂ ਸੀਗਾ ਤੇ ਮੂਹਰੇ ਐਂ ਕੰਧ ਆਉਂਦੀ ਸੀ, ਉਹਦਾ ਘਰ ਪਾਇਆ ਸੀ ਭਾਊਆਂ ਦਾ। ਅੱਛਾ। ਤੇ ਜੇ ਮੈਂ ਥੱਲੇ ਲਾਹੁੰਦਾ ਸੀ ਤਾਂ ਬਈ ਫਿਰ ਵੀ ਮਰਦਾ ਸੀਗਾ। ਤੇ ਉਹ ਬੁਲਟ ਤੇ ਬ੍ਰੇਕ ਲਾਉਂਦਾ ਸੀ ਤਾਂ ਵੀ ਥੱਲੇ ਆਉਂਦਾ ਸੀ, ਫਿਰ ਤੇ ਅੱਗੇ ਦੂਜੇ ਥੱਲੇ ਆਉਂਦਾ ਸੀ ਟਰੈਕਟਰ ਦੇ। ਅੱਛਾ। ਫਿਰ ਮੈਂ ਸਪੈਂਡਲ ਤੇ ਖੜ੍ਹਾ ਹੋ ਗਿਆ। ਤੇ ਵੀ ਉਹ ਚੀਜ਼ ਤਾਂ ਨਾ ਵੱਜੀ ਆ, ਸਾਲੀ ਇੱਕ ਪਤਾ ਨਹੀਂ ਕਾਹਲੇ ਚੀਜ਼ 'ਚ ਵੱਜੀ, ਜਦੋਂ ਪਿੱਛੇ ਡਿੱਗਿਆ ਜਾ ਕੇ। ਅੱਛਾ। ਮੈਨੂੰ ਕੋਈ ਸੁਰਤ ਨਹੀਂ, ਆਹ ਚੀਜ਼ ਪਾੜ ਗਈ। ਤੇ ਮੋਗੇ ਲੈ ਗਏ, ਮੋਗੇ ਬਈ ਜਗਜੀਤ ਨੇ ਜਵਾਬ ਦਿੱਤਾ। ਤੇ ਫਿਰ ਲੁਧਿਆਣੇ DMC ਦਾਖਲ ਰਿਹਾ। DMC ਬਈ ਬੜਾ ਖਰਚਾ ਆਇਆ ਮੇਰਾ। ਤੇ ਉਹਨਾਂ ਨੇ ਬਸ ਐਂ ਬ੍ਰੇਕਾਂ ਲਾ ਕੇ ਪਾਈਪਾਂ ਪੂਪਾਂ ਲੱਗ ਗਈਆਂ ਸਾਰੇ। ਜਾਣੀ ਕਿ ਮੈਂ ਆਥਣੇ ਤੱਕ ਤਾਂ ਮੈਨੂੰ ਸੁਰਤ ਆਈ ਮਾੜੀ ਮੋਟੀ। ਤੇ ਜਾਣੀ ਕਿ ਕੇਰਾਂ ਉੱਥੇ ਉੱਠ ਕੇ ਜਾ ਕੇ ਬਹਿ ਗਿਆ, ਜਦੋਂ ਐਂ ਕਰਨ ਲੱਗਾ, ਬਾਂਹ ਨਹੀਂ ਕੰਮ ਕਰਦੀ ਸੀਗੀ, ਜਮਾਂ ਸੁੰਨ ਹੋ ਗਈ ਬਾਂਹ। ਅੱਛਾ। ਤੇ ਬਸ ਜਾਣੀ ਕਿ ਉਹ ਉਹਨਾਂ ਨੇ ਕਿਹਾ ਵੀ ਨਾੜਾਂ ਮਲੀਆਂ ਮੁਲੀਆਂ ਗਈਆਂ ਤੇ ਛਿੱਲਿਆ ਛੁੱਲਿਆ ਹੀ, ਖੂਨ ਖਾਨ ਅੰਦਰ ਪੈ ਗਿਆ, ਖੂਨ ਖਾਨ ਕੱਢਿਆ। ਤੇ ਉੱਥੇ ਵਾਹਵਾ ਚਿਰ ਦਾਖਲ ਰਿਹਾ ਮੈਂ, ਮਹੀਨਾ, ਮਹੀਨੇ ਦੇ ਕਰੀਬ ਹੀ ਦਾਖਲ ਰਿਹਾ ਹੋਊਗਾ ਬਈ ਉੱਥੇ।
DMC?
ਹਾਂ।
ਬਹੁਤ ਪੈਸਾ ਲੱਗ ਗਿਆ ਹੋਣਾ।
ਬਹੁਤ ਪੈਸਾ ਲੱਗ ਗਿਆ ਬਈ। ਫਿਰ ਮੇਰਾ ਜਾਣੀ ਕਿ ਯਾਰ ਜਮਾਂ ਹੀ ਜ਼ਿੰਦਗੀ ਖਰਾਬ ਹੋ ਗਈ ਬਈ। ਤੇ ਪਹਿਲਾਂ ਜਦੋਂ ਮੈਂ ਦੱਸਦਾ, ਐਕਸੀਡੈਂਟ ਤੋਂ ਪਹਿਲਾਂ ਦੱਸਦਾ, ਮੈਂ ਖੇਡਣਾ ਛੱਡ ਗਿਆ। ਤੇ ਲੋਕ ਮੈਨੂੰ ਕਹਿੰਦੇ ਨੇ ਜਾਣ ਕੇ ਗਰਾਊਂਡ 'ਤੇ ਨਹੀਂ ਆਉਂਦਾ, ਵੀ ਇਹ ਖੇਡਦਾ ਨਹੀਂ, ਵੀ ਇਹ ਗਲਤ ਕੰਮਾਂ 'ਚ ਪੈ ਗਿਆ। ਗਲਤ ਕੰਮਾਂ 'ਚ ਬਈ ਕਾਹਦਾ ਪੈਣਾ ਜਦੋਂ ਬੰਦੇ ਦੀ ਜ਼ਿੰਦਗੀ ਖਰਾਬ ਹੋ ਗਈ। ਤੇ ਬੰਦਾ ਫਿਰ ਬਈ ਆਪਦੇ ਕੰਮਾਂ 'ਚ ਧਿਆਨ ਦਿੱਤਾ, ਮੈਂ ਖੇਡਣ ਦਾ ਹੀ ਤਾਂ ਫਿਰ ਦਿੱਤੇ ਨਹੀਂ, ਧਿਆਨ ਨਹੀਂ ਦਿੱਤਾ, ਉਹ ਤਾਂ ਕਾਹਦਾ ਖੇਡਣਾ ਵੀਰੇ ਯਾਰ। ਤੇ ਸਾਲਾ ਇਹ ਐਕਸੀਡੈਂਟ ਹੋਇਆ, ਜਮਾਂ ਹੀ ਜ਼ਿੰਦਗੀ ਖਰਾਬ ਕਰ ਗਿਆ।
ਨਹੀਂ, ਤੇ ਬਾਂਹ ਫਿਰ ਚੱਲੀ ਨਹੀਂ ਜਮਾਂ ਹੀ?
ਬਾਂਹ ਨਹੀਂ ਚੱਲੀ ਬਈ। ਫਿਰ ਮੈਂ ਜਾਣੀ ਕਿ ਸਾਰੇ ਹਾਂ, ਇੱਥੇ ਨਾੜਾਂ ਪਈਆਂ ਹੋਈਆਂ, ਪਲਾਸਟਿਕ ਸਰਜਰੀ ਕਰਕੇ ਨਾ ਵਿੱਚ।
ਇੱਥੇ ਵੀ ਸੱਟ ਸੀਗੀ ਕੋਈ?
ਅੱਛਾ। ਪੱਟ ਦਾ ਮਾਸ ਪਾਇਆ ਹੋਇਆ ਵਾ। ਪੱਟਾਂ ਦੀਆਂ ਛੱਲੀਆਂ ਕੱਢ ਕੇ ਪਾਈਆਂ ਹੋਈਆਂ ਵਾ।
ਅੱਛਾ।
ਇਹ ਬਾਂਹ ਹੁਣ ਬਾਈ ਦੀ ਜਮਾਂ ਨਹੀਂ ਚੱਲਦੀ?
ਜਮਾਂ ਨਹੀਂ ਚੱਲਦੀ ਬਈ।
ਇਹ ਬਾਈ ਮਾੜੀ ਰੱਖੀ ਐ।
ਉਹ ਆਏ
ਇੰਨੀ ਹਿਲਦੀ ਆ, ਐ ਨਹੀਂ ਕੰਮ ਕਰਦੀ, ਐ ਨਹੀਂ ਕੰਮ ਕਰਦੀ। ਦੇਖੋ, ਪਰਮਾਤਮਾ ਦੇ ਰੰਗ ਵੇਖੋ, ਕਿਸੇ ਟਾਈਮ 57
ਗੋਡਾ ਰੁੱਡਿਆ ਵਾਲਾ ਇਹ ਵੀ ਹੁਣ ਵੇਖ ਕਿੱਡਾ ਸੁੱਜਿਆ ਪਿਆ ਵਾ, ਸੁੱਜਿਆ ਨਾ। ਇਹਦਾ ਲਿਗਾਮੈਂਟ ਪਵਾਇਆ ਸੀ, ਆ ਵੇਖ ਸਾਰਾ।
ਅੱਛਾ, ਇਹਦੇ 'ਚ ਸੱਟ ਵੱਜੀ ਸੀ?
ਇਹਦੇ ਪਹਿਲਾਂ ਵੱਜੀ, ਲਿਗਾਮੈਂਟ ਪਵਾਇਆ ਸੀ, ਜਮਾਂ ਹਟ ਗਿਆ ਸੀਗਾ, ਕੁਛ ਨਹੀਂ ਕਰਦਾ ਹੁੰਦਾ ਸੀ। ਪਹਿਲਾਂ ਜਦੋਂ ਆਏਂ ਆਏਂ ਕਰਨਾ, ਗਾਂਹ ਪਿਛਾਂਹ ਨਿਕਲ ਹੁੰਦਾ ਸੀਗਾ। ਫਿਰ ਆਹ ਗੋਡਾ ਹਾਲੇ ਵੀ ਸੁੱਜਿਆ ਪਿਆ ਨਾ। ਇਹ ਪੂਰੀ ਸੋਜ ਰਹਿੰਦੀ ਐ। ਹੁਣ ਪੈਰਾਂ ਭਾਰ ਬੈਠਣਾ ਵੀ ਔਖਾ ਬਈ।
ਅੱਛਾ।
ਤੇ ਜਾਣੀ ਕਿ ਇਹ ਵੀ ਹੁਣ ਜੇ ਮਾੜਾ ਮੋਟਾ ਉੱਚਾ ਨੀਵਾਂ ਪੈਰ ਰੱਖਾਂ, ਸਾਲਾ ਨਿਕਲ ਜਾਂਦਾ ਐ ਸਾਈਡ ਨੂੰ। ਤੇ ਜਾਣੀ ਕਿ ਬਚਾ ਕੇ ਪੈਰ ਪੂਰ ਰੱਖਣਾ ਪੈਂਦਾ ਬਈ ਆਪਦੀ, ਜਾਣੀ ਕਿ ਤੁਰਨਾ ਪੈਂਦਾ ਵੇਖ ਕੇ। ਤੇ ਜਾਣੀ ਕਿ ਐਂ ਨਹੀਂ ਪੂਰਾ ਭੱਜਿਆ ਭੁੱਜਿਆ ਤਾਂ ਜਾਂਦਾ ਹੀ ਨਹੀਂ, ਪਰ ਮਾੜਾ ਮੋਟਾ ਭੱਜ ਲੈਣਾ, ਫੁੱਲ ਨਹੀਂ ਭੱਜਿਆ ਜਾਂਦਾ। ਅੱਛਾ। ਡਰ ਲੱਗਦਾ ਵੀ ਨਿਕਲ ਨਾ ਜਾਵੇ ਗੋਡਾ।
ਮੈਂ ਗੱਲ ਇਹ ਕਰਨ ਲੱਗਾ ਸੀ ਵੀ ਪਰਮਾਤਮਾ ਦੇ ਰੰਗ ਆ ਇਹ। ਕਿਸੇ ਟਾਈਮ 62 ਤੇ 70 ਦੇ ਵਿੱਚ ਬਹਿ ਜਾ ਬਹਿ ਜਾ ਕਰਾਉਣ ਵਾਲੇ ਦੋ ਮੁੰਡੇ, ਇੱਕ ਇਹ ਸੀ ਤੇ ਨਾਲ ਟਰਨ ਕਬੱਡੀ ਪਾਉਣ ਵਾਲਾ ਲੱਖਾ, ਉਹ ਮੁੰਡਾ ਬਾਹਰ ਆ। ਤੇ ਕਹਿਣ ਦਾ ਭਾਵ ਇਹ ਆ ਵੀ ਹੱਥ ਨਹੀਂ ਧਰਾਉਂਦਾ ਸੀ ਕਿਤੋਂ, ਸਰੀਰ ਆਪਣੇ ਏਰੀਏ 'ਚ ਨਹੀਂ ਸੀ ਇੰਨਾ ਬਣਿਆ ਕਿਸੇ ਦਾ ਜਿੰਨਾ ਇਹ ਮੁੰਡੇ ਦਾ ਸਰੀਰ ਸੀਗਾ, ਡੌਲੇ ਏਡੇ ਏਡੇ ਸੀਗੇ। ਤੇ ਹੁਣ ਬਾਈ ਨੂੰ ਬਾਂਹ ਇਹਦੀ ਐਂ ਨਹੀਂ ਕੰਮ ਕਰਦੀ, ਜਦੋਂ ਮੋਟਰਸਾਈਕਲ ਤੇ ਬਾਈ ਬਹਿੰਦਾ ਵਾ ਤਾਂ ਬਾਈ ਨੂੰ ਐਂ ਚੱਕ ਕੇ ਬਾਂਹ ਐਂ ਕਰ, ਉਹਦੇ ਉੱਤੇ ਜਿਹੜਾ ਰੇਸ ਵਾਲੇ ਪਾਸੇ, ਰੇਸ ਬਾਈ ਪੁੱਠੇ ਪਾਸੇ ਲਵਾਈ ਵੀ ਆ?
ਪੁੱਠੇ ਪਾਸੇ ਕਰਾਈ ਹੋਈ ਆ।
ਅੱਛਾ, ਆਜਾ ਦਿਖਾਈਏ।
ਮੈਂ ਆਏ ਆ ਵੀਰੇ, ਨਾਲ ਹੀ ਕਲੱਚ ਆ।
ਅੱਛਾ, ਕਲੱਚ ਵੀ ਇੱਧਰ ਹੀ ਆ।
ਹਾਂ, ਰੇਸ।
ਦੇਖੋ, ਦੇਖਣ ਨੂੰ ਮਹਿਸੂਸ ਨਹੀਂ ਹੁੰਦਾ ਵੀ ਬਾਈ ਦਾ ਹੱਥ ਨਹੀਂ ਕੰਮ ਕਰਦਾ, ਤੇ ਪਰ ਰੇਸ ਵੀ ਪੁੱਠੇ ਪਾਸੇ ਕਰਾਈ ਹੋਈ ਆ ਬਾਈ ਨੇ, ਤੇ ਇੱਧਰ ਤਾਂ ਕੁਛ ਨਹੀਂ ਗਾ ਦੇਖੋ, ਕਿਉਂਕਿ ਉਹ ਕੰਮ ਨਹੀਂ ਕਰਦਾ ਹੱਥ, ਪੈਸਾ ਬਹੁਤ ਲਾਇਆ।
ਐਂ ਕਰਦਾ। ਪੈਸਾ ਤਾਂ ਬਈ ਬਹੁਤ ਲੱਗਾ।
ਅੱਛਾ, DMC ਤੋਂ ਬਾਅਦ ਚ ਅਮਨਦੀਪ ਹਸਪੀਟਲ ਵੀ ਜਾਂਦੇ ਆ ਫਿਰ?
ਫੇਰ ਹਾਂ ਵੀਰੇ, ਪਹਿਲਾਂ ਘੁੰਮਣ ਕੋਲੇ ਗਿਆ, ਉੱਥੋਂ ਪਤਾ ਕੀਤਾ ਵੀ।
ਅੱਛਾ, ਘੁੰਮਣ ਦੀ ਗੱਲ ਕਰਦੇ ਸੀ।
ਹਾਂ ਹਾਂ ਵੀਰੇ, ਘੁੰਮਣ ਤੋਂ ਗਿਆ ਸੀ ਘੁੰਮਣ ਕੋਲੇ, ਮੈਂ ਉਦੋਂ ਪੁੱਛਿਆ, ਮੈਂ ਕਿਹਾ ਜੀ ਐਂ ਕਰਕੇ।
ਘੁੰਮਣ ਕੌਣ?
ਘੁੰਮਣ ਡਾਕਟਰ, ਜਿਹਤੋਂ ਗੋਡੇ ਦਾ ਆਪਰੇਸ਼ਨ ਕਰਾਇਆ ਸੀਗਾ।
ਅੱਛਾ।
ਉਹ ਤੋਂ ਪੁੱਛਿਆ ਬਾਈ ਐਂ ਕਰਕੇ ਡਾਕਟਰ ਨੂੰ ਮੈਂ ਵੀ ਐਂ ਗੱਲ ਹੋ ਗਈ। ਉਹਨੇ ਕਿਹਾ ਵੀ MRI ਕਰਾ ਕੇ ਲਿਆ ਫਿਰ ਜਲੰਧਰੋਂ। ਉੱਥੋਂ MRI ਕਰਾ ਕੇ ਉਹਨੂੰ ਜਦੋਂ ਵਿਖਾਇਆ, ਉਹ ਕਹਿੰਦਾ ਯਾਰ ਵੀ ਤੂੰ ਐਂ ਕਰਕੇ ਜਾਂ ਤਾਂ ਦਿੱਲੀ ਜਾ ਵੜਾ ਜਾਂ PGI ਜਾ ਵੜਾ, ਤੇ ਵੀ ਤੇਰਾ ਉੱਥੇ ਸ਼ਾਇਦ ਇਲਾਜ ਹੋਵੇ, ਵੀ ਇੱਥੇ ਮੁਸ਼ਕਲ ਆ। ਜਾਣੀ ਕਿ ਟਾਈਮ ਵਾਹਵਾ ਲੰਘ ਗਿਆ, ਸਾਲ ਇੱਥੋਂ ਰਾਜੀਵ ਦੇ ਝਟਕੇ ਮੋਗੇ ਲਵਾਉਂਦਾ ਰਿਹਾ ਕਰੰਟ ਦੇ ਬਾਂਹ ਨੂੰ ਮਹੀਨਾ ਇੱਕ। ਅੱਛਾ। ਉਹਨੇ ਮਾਸ ਸਾਰਾ ਬਾਂਹ ਦਾ ਸਾੜਤਾ। ਤੇ ਮੁੜ ਕੇ ਬਈ ਬੱਸ ਦੇ ਵਿੱਚ ਤੁਰਿਆ ਬੈਠਾ ਹੁੰਦਾ ਸੀ ਤੇ ਮੈਂ ਸਾਈਡ ਜਿਹਾ ਤੇ ਬੈਠਾ ਸੀਗਾ ਤੇ ਕੋਈ ਬੰਦਾ ਟੱਕਰਿਆ ਨਾਲ ਬੈਠਾ, ਉਹਨੇ ਪੁੱਛ ਲਿਆ, "ਵੀਰੇ ਯਾਰ ਐਂ ਕਿਉਂ ਬੈਠਾ?" ਮੈਂ ਕਿਹਾ, "ਯਾਰ ਐਂ ਕਰਕੇ ਐਂ ਗੱਲ ਹੋ ਗਈ।" ਉਹ ਕਹਿੰਦਾ, "ਤੂੰ ਇੱਕ ਵਾਰੀ ਅਮਨਦੀਪ ਹਸਪੀਟਲ ਜਾ ਕੇ ਵੇਖ ਲੈ, ਸ਼ਾਇਦ ਵੀ ਤੇਰਾ ਉੱਥੇ।"
ਅੰਮ੍ਰਿਤਸਰ?
ਅੰਮ੍ਰਿਤਸਰ। ਫਿਰ ਜੀ ਮੈਂ ਉੱਥੇ ਅੰਮ੍ਰਿਤਸਰ ਜਾ ਕੇ ਜਦੋਂ ਗਿਆ ਡਾਕਟਰਾਂ ਕੋਲੇ, ਉੱਥੇ ਵਿਖਾਇਆ, ਉਹ ਕਹਿੰਦੇ ਤੇਰੀ ਬਾਂਹ ਚਲਾ ਦਿਆਂਗੇ, ਵੀ ਜਾਣੀ ਕਿ ਤਿੰਨ ਆਪਰੇਸ਼ਨ ਕਰਾਂਗੇ, ਵੀ ਜਾਣੀ ਕਿ ਇੱਕ ਆਪਰੇਸ਼ਨ ਦਾ ਖਰਚਾ ਲਗਭਗ 6 ਲੱਖ ਦੇ ਕਰੀਬ ਆਇਆ ਬਈ।
ਇੱਕ ਆਪਰੇਸ਼ਨ ਦਾ 6 ਲੱਖ?
ਹਾਂ, ਇੱਕ ਦੋ ਆਪਰੇਸ਼ਨ ਕਰਾਏ ਸੀਗੇ ਮੈਂ।
ਤਿੰਨ ਆਪਰੇਸ਼ਨ ਕੀਤੇ?
ਤੇ ਜਾਣੀ ਕਿ ਹਾਂ, ਪੈਸਾ ਪੱਟਣ ਤੋਂ ਬਾਅਦ ਚ ਬਈ ਮੇਰਾ ਕਿੱਲਾ ਅੱਧਾ, 1.5 ਕਿੱਲਾ ਪੈਲੀ ਦਾ ਵੀ ਵਿਕ ਗਿਆ, ਤੁਹਾਨੂੰ ਮੈਂ ਆਖਾਂ।
DMC ਤੋਂ ਪੈਸਾ ਪੱਟਣ ਤੋਂ ਬਾਅਦ ਚ? ਓਹੋ।
ਪੈਸੇ ਬਹੁਤ ਲੱਗ ਗਏ, ਜਿਹੜੇ ਡੈਡੀ ਦੇ ਪੈਸੇ ਮਿਲੇ ਸੀ ਉਹ ਵੀ ਸਾਰੇ ਆਪਰੇਸ਼ਨ ਤੇ ਲੱਗ ਗਏ। ਚੱਲ ਮੈਂ ਘਰ ਬਾਰ ਆਪਦਾ ਪਾ ਗਿਆ ਸੀਗਾ। ਤੇ ਮੁੜ ਕੇ ਜੀ ਉੱਥੋਂ ਆਪਰੇਸ਼ਨ ਉਹਨਾਂ ਨੇ ਇੱਕ ਕਰਤਾ, ਮੇਰੀ ਆਵਾਜ਼ ਜਿਹੜੀ ਨਾ, ਆਵਾਜ਼ ਹੀ ਬੰਦ ਹੋ ਗਈ ਸੀ ਜਮਾਂ। ਤੇ ਪਹਿਲਾਂ ਉਹ ਕਹਿੰਦੇ ਵੀ ਜਾਣੀ ਕਿ ਆਵਾਜ਼ ਦਾ ਤੇ ਇੱਕ ਖੂਨ ਬਹੁਤ ਘਟ ਗਿਆ ਸੀਗਾ। ਉਹ ਕਹਿੰਦੇ ਆਪਰੇਸ਼ਨ ਨਹੀਂ ਹਜੇ ਕਰਾਂਗੇ, ਤੂੰ ਜਾਣੀ ਕਿ ਖੂਨ ਖਾਨ ਪੂਰਾ ਕਰ। ਆਹ ਜਿਹੜਾ ਆਵਾਜ਼ ਦਾ ਸੀਗਾ, ਇਹਨਾਂ ਨੇ ਮਾੜਾ ਜਿਹਾ ਮੈਨੂੰ ਦਾਖਲ ਰੱਖਿਆ ਉੱਥੇ ਥੋੜ੍ਹਾ ਚਿਰ, ਤੇ ਜਾਣੀ ਕਿ ਉਹ ਮਸ਼ੀਨ ਜਿਹੀ ਪਾ ਕੇ ਪਤਾ ਨਹੀਂ ਮਾਸ ਮੂਸ ਦਾ ਕੀ ਹੋ ਗਿਆ ਸੀ, ਆਵਾਜ਼ ਮੇਰੀ ਜਮਾਂ ਬੰਦ ਹੋ ਗਈ ਸੀਗੀ।
ਅੱਛਾ।
ਤੇ ਆਹ ਤਾਂ ਹੀ ਆਵਾਜ਼ ਚੇਂਜ ਆ ਮੇਰੀ, ਆਵਾਜ਼ ਬੋਲਿਆ ਨਾ।
ਬਹੁਤ ਵਧੀਆ ਸੀ ਪਹਿਲਾਂ, ਹਾਂਜੀ।
ਪਹਿਲਾਂ ਆਵਾਜ਼ ਬਹੁਤ ਵਧੀਆ ਸੀ। ਤੇ ਬਈ ਉਹਨੇ ਡਾਕਟਰ ਆਂਹਦਾ ਵੀ ਜਾਣੀ ਕਿ ਫਿਰ ਆਪਰੇਸ਼ਨ ਕਰਾਂਗੇ ਬਾਅਦ 'ਚ ਤੇਰਾ, ਖੂਨ ਪੂਰਾ ਹੋ ਗਿਆ। ਫਿਰ ਉਹਨਾਂ ਨੇ ਇੱਕ ਆਪਰੇਸ਼ਨ ਕੀਤਾ ਵੀ 12 ਖਣੀ 14 ਘੰਟੇ ਐਮਰਜੈਂਸੀ ਦੇ ਵਿੱਚ ਮੈਨੂੰ ਰੱਖਿਆ। ਤੇ 6-7 ਦਿਨ ਰੱਖਿਆ, 6-7 ਦਿਨਾਂ ਬਾਅਦ ਬਾਹਰ ਕੱਢਿਆ ਵੀ ਸਾਡਾ ਪ੍ਰਾਹੁਣਾ ਸੀਗਾ ਤੇ ਕੁੜੀ ਸੀ, ਉਹੀ ਸੀਗੇ ਨਾਲ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੰਨੇ ਦਿਨ ਹੋ ਗਏ ਤੈਨੂੰ ਅੰਦਰ ਪਏ ਨੂੰ, ਵੀ ਅੰਦਰੋਂ ਬਾਹਰ ਕੱਢਿਆ, ਸਾਨੂੰ ਅੱਜ ਵਿਖਾਇਆ। ਆਪਰੇਸ਼ਨ ਬਾਹਲਾ ਸੀਗਾ ਆਹ। ਤੇ ਕਰਕੇ ਬਈ ਜਾਣੀ ਕਿ 10 ਕੁ ਦਿਨਾਂ ਬਾਅਦ ਛੁੱਟੀ ਦੇ ਦਿੱਤੀ। ਵੀ ਦਵਾਈ ਲੈ ਆਉਂਦੇ ਸੀ 15 ਕੁ ਦਿਨਾਂ ਬਾਅਦ, ਜਾਣੀ ਕਿ 5000 ਦੀ ਦਵਾਈ ਆਉਂਦੀ ਸੀਗੀ।
ਉਦੋਂ 5000 ਹੀ ਬਹੁਤ ਸੀ।
ਦਵਾਈ 5000 ਦੀ ਲੈ ਆਉਂਦੇ ਮਹੀਨੇ ਦੀ, ਸਾਲ, ਜਾਣੀ ਕਿ ਸਾਲ ਬਾਅਦ ਫਿਰ ਕਹਿੰਦਾ ਆਪਰੇਸ਼ਨ ਕਰਿਆ ਕਰਾਂਗੇ। ਅੱਛਾ। ਜਾਣੀ ਕਿ ਸਾਲ ਦਵਾਈ ਐਂ ਚੱਲਦੀ ਰਹਿੰਦੀ ਸੀਗੀ।
ਓਕੇ।
ਗੱਡੀ ਕਰਾ ਕੇ ਜਾਂਦੇ ਹੁੰਦੇ ਇੱਥੋਂ। ਤੇ ਗੱਡੀ ਵਾਲਾ 1500 ਰੁਪਈਆ ਤੋਂ ਖਰਚਾ ਲੈਂਦਾ ਹੁੰਦਾ ਸੀਗਾ।
ਉਦੋਂ 1500 ਲੈਂਦਾ ਸੀ ਤੇ ਗੱਡੀਆਂ ਵੀ ਪਿੰਡ 'ਚ ਘੱਟ ਸੀ।
ਨਾ,
ਕਾਫੀ ਪੁਰਾਣੀ ਗੱਲ ਆ, ਹਾਂ।
ਤੇ ਫਿਰ ਬਈ ਜਾਣੀ ਕਿ ਦੂਜਾ ਆਪਰੇਸ਼ਨ ਵੀ ਮੈਂ ਕਰਾ ਲਿਆ। ਦੂਜੇ ਪਹਿਲੇ ਮਾੜਾ ਮੋਟਾ ਮੋਢਾ ਐਂ ਬਰਾਬਰ ਹੋ ਗਿਆ, ਬਾਂਹ ਜਮਾਂ ਲੌਕ ਨਾ ਐਂ ਥੱਲੇ ਲੱਗ ਗਈ ਸੀਗੀ ਤੇ ਮੋਢਾ ਬਰਾਬਰ ਹੋ ਗਿਆ। ਤੇ ਮੈਨੂੰ ਮਹਿਸੂਸ ਹੋਇਆ ਵੀ ਬਾਂਹ ਚੱਲ ਪਊਗੀ। ਤੇ ਮੈਂ ਦੂਜਾ ਆਪਰੇਸ਼ਨ ਵੀ ਕਰਾ ਲਿਆ। ਦੂਜੇ ਆਪਰੇਸ਼ਨ ਤੇ ਵੀ ਘੱਟੋ ਘੱਟ ਨਹੀਂ 4-5 ਲੱਖ ਦੂਜੇ ਆਪਰੇਸ਼ਨ ਤੇ ਵੀ ਆਇਆ ਖਰਚਾ। ਤੇ ਮੁੜ ਕੇ ਜੀ ਆਹ ਬਾਂਹ ਜਾਣੀ ਕਿ ਊਂ ਇੰਨੀ ਇੰਨੀ ਚੱਕੀ ਜਾਣ ਲੱਗ ਗਈ, ਮੈਨੂੰ ਥੱਲੋਂ ਨਾ ਮਹਿਸੂਸ ਹੋਇਆ, ਜਦੋਂ ਥੱਲੋਂ ਕਹਿੰਦੇ ਤੇਰੀ ਬਾਂਹ ਐਂ ਹੋਣ ਲੱਗ ਜੂ। ਤੇ ਮੈਨੂੰ ਐਂ ਲੱਗਾ ਵੀ ਹੁਣ ਆਪਰੇਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ, ਇੰਨੇ ਪੈਸੇ ਖਰਚੇ ਹੋ ਗਏ, ਵੀ ਕੀ ਫਾਇਦਾ ਆਪਰੇਸ਼ਨ ਕਰਾਉਣ ਦਾ, ਕੀ ਪਤਾ ਗਾਂਹ ਬਾਂਹ ਕੰਮ ਕਰੇ ਕਿ ਨਾ ਕਰੇ। ਉਹਨਾਂ ਨੇ ਮੈਨੂੰ ਆਖਿਆ ਵੀ ਤੂੰ ਆਪਦਾ ਪਾਣੀ ਪੂਣੀ ਰੋਟੀ ਰਾਟੀ ਖਾਣ ਲੱਗ ਜਾਏਗਾ, ਜਾਣੀ ਕਿ ਓਨਾ ਕੰਮ ਨਹੀਂ ਕਰਨਾ। ਜੇ ਤੂੰ ਪਹਿਲਾਂ ਆ ਜਾਂਦਾ ਟਾਈਮ ਤੇ ਵੀ ਤੇਰੀ ਬਾਂਹ ਪੂਰੀ ਚਲਾ ਦੇਣੀ ਸੀ, ਕੰਮ ਵੀ ਕਰਨਾ ਸੀ, ਮੈਂ ਲੇਟ ਹੋ ਗਿਆ।
ਲੇਟ ਹੋ ਗਿਆ।
ਜੋ DMC ਦਵਾਈ ਖਾਂਦਾ ਰਿਹਾ ਸਾਲ ਇੱਕ। ਤੇ ਇਹਦੇ ਕਰਕੇ ਮੈਂ ਲੇਟ ਹੋ ਗਿਆ ਜੀ। ਮੁੜ ਕੇ ਮੈਂ ਤੀਜਾ ਆਪਰੇਸ਼ਨ ਕਰਾਇਆ ਨਹੀਂ ਬਈ, ਪੈਸਿਆਂ ਦੇ ਕਰਕੇ ਵੀ ਕਾਹਦੇ ਵਾਸਤੇ ਇੰਨਾ ਪੈਸਾ ਖਰਚਾ ਹੋਊਗਾ। ਬਰਬਾਦੀ ਪਹਿਲਾਂ ਹੀ ਪੈਸਿਆਂ ਦੀ ਬਹੁਤ ਹੋ ਗਈ ਸੀ। ਹਾਂ, ਆਵਾਜ਼
ਖਬਰਾਂ ਜਾਣੀ ਹੁਣ ਤੈਨੂੰ ਐਂ ਵੀ ਲੱਗਦਾ ਹੋਊ ਵੀ ਖਬਰਾਂ ਜੇ ਮੇਰੇ ਕੋਲ ਚਾਰ ਪੈਸੇ ਹੁੰਦੇ ਤਾਂ ਮੈਂ ਕਰਵਾ ਲੈਂਦਾ ਸ਼ਾਇਦ ਮੈਂ ਆਪਦਾ, ਹਨਾ?
ਨਹੀਂ।
ਹੁਣ ਝਟਕਾ ਮਾਰ ਕੇ ਰੱਖਦਾ ਬਾਂਹ ਨੂੰ, ਐਂ ਨਾਰਮਲ ਹੀ ਰੱਖ ਸਕਦਾ ਨਾ?
ਨਾਰਮਲ।
ਐਂ ਮੋਢੇ ਦੇ ਜ਼ੋਰ ਨਾਲ?
ਮੋਢੇ ਜ਼ੋਰ ਨਾਲ।
ਬਾਈ ਮੋਢੇ ਦੇ ਜ਼ੋਰ ਨਾਲ ਐਂ ਬਾਂਹ ਰੱਖਦਾ ਵੇ। ਦੇਖਣ ਵਾਲੇ ਨੂੰ ਆਮ ਨੂੰ ਨਹੀਂ ਐਂ ਲੱਗਦਾ ਵੀ ਇਹ ਬਾਂਹ 'ਚ ਪ੍ਰੋਬਲਮ ਆ ਕੋਈ। ਤੇ ਬਾਈ ਫਿਰ ਉਦੋਂ ਬਹੁਤ ਦੁੱਖ ਲੱਗਾ ਹੋਊ ਯਾਰ ਵੀ ਜਾਂ ਜਦੋਂ ਪੁਰਾਣੀਆਂ ਫੋਟੋਆਂ ਵੇਂਹਦਾ ਹੋਏਗਾ ਆਪਦੇ ਸਰੀਰ ਦੀਆਂ ਜਾਂ, ਹਨਾ?
ਬਾਈ ਹੁਣ ਕੀ ਆਖੀਏ, ਸਾਲਾ ਦਿਲ ਵੀ ਮਨ ਖਰਾਬ ਹੋ ਜਾਂਦਾ। ਪਰ ਫਿਰ ਵੀ ਹੁਣ ਤਾਂ ਬਈ ਜ਼ਿੰਦਗੀ ਜਿਉਣੀ ਪੈਂਦੀ ਆ। ਕਹਿੰਦੇ ਹੁੰਦੇ ਆ ਵੀ ਜੋ ਲੰਘ ਗਿਆ ਸੋ ਲੰਘ ਗਿਆ। ਹੁਣ ਤਾਂ ਗਾਂਹ ਵਾਲਾ ਆਉਣ ਵਾਲਾ ਸਮਾਂ ਦੇਖੋ ਆਪਦਾ, ਉਹ ਮਹਾਰਾਜ ਵਧੀਆ ਲੰਘਾਵੇ। ਚੱਲ ਜੋ ਹੋ ਗਿਆ ਸੋ ਹੋ ਗਿਆ ਬਈ।
ਤੇ ਜਿੰਨੀ ਮਹਾਰਾਜ ਨੇ ਜਿਵੇਂ ਆਪਣਾ ਲਿਖਿਆ ਸੀ, ਸੋ ਗਿਆ।
ਜਾਣੀ ਪੈਸਾ ਵੀ ਬਹੁਤ ਬਰਬਾਦ ਹੋਇਆ।
ਪੈਸਾ ਵੀ ਜਾਣੀ ਕਿ ਆਰਾਮ ਨਹੀਂ ਆਇਆ।
ਤੇ ਫੇਰ ਵੀ
ਉਹ ਕੀ ਆਂਹਦੇ ਹੁੰਦੇ ਨਾ, ਜੇ ਪੈਸਾ ਹੁੰਦਾ ਆਰਾਮ ਕਰਾ ਵੀ ਇਲਾਜ ਕਰਾ ਲੈਂਦਾ। ਮੈਂ ਪੈਸਾ ਵੀ ਖਰਚ ਕਰ ਲਿਆ, ਮੇਰਾ ਤਾਂ ਵੀ ਨਹੀਂ ਇਲਾਜ ਹੋਇਆ ਬਈ। ਬਸ ਜ਼ਿੰਦਗੀ ਬਸ ਹੁਣ ਆਪਦੀ।
ਬੜੀ ਦੁੱਖ ਭਰੀ ਕਹਾਣੀ ਹੈ ਇਹ ਬਾਈ ਦੀ। ਮਤਲਬ ਅੱਜ ਨੂੰ ਬਾਈ ਨੇ ਮੇਰੇ ਹਿਸਾਬ ਨਾਲ ਓਪਨ ਖੇਡ ਕੇ ਵੀ
ਓਪਨ ਖੇਡਿਆ ਕਰਨੀ ਵਧੀਆ। ਮੈਂ ਵੇਟ ਘਟਾਇਆ ਨਹੀਂ ਵੀਰੇ ਯਾਰ, ਮੈਂ ਵੇਟ ਨਹੀਂ ਘਟਾਇਆ, ਜਾਣੀ ਕਿ ਮੈਂ ਖੇਡਦਾ ਗਿਆ ਤਾਂ ਦੀ ਤਾਂ ਹੀ ਖੇਡਦਾ ਗਿਆ।
ਹੁਣ ਤਾਂ ਅਕੈਡਮੀਆਂ ਅਕੂਡਮੀਆਂ ਖੇਡਿਆ ਕਰਨਗੇ, ਪਾਲੇ ਹੁਣਾਂ ਵਾਂਗੂ ਹੋਣਾ ਹੀ ਬਾਈ ਨੇ।
65-70 ਦੇ ਵਿੱਚ ਬਾਹਰ 63 ਕਿਲੋ ਵੇਟ ਹੁੰਦਾ ਸੀ, 65-70 ਖੇਡੀ ਜਾਣੀ ਮੈਂ। ਮੈਂ ਓਪਨ ਦੇ ਵਿੱਚ ਵੀ ਅਸੀਂ ਪਾ ਦੇਣੀ ਟੀਮ ਰਖਾ ਲੈਣੀ, ਓਪਨ 'ਚ ਵੀ ਰੇਡਾਂ ਮਾਰ ਦਿਆ ਕਰਨੀਆਂ। ਕਈ ਵਾਰਾਂ ਤਾਂ ਓਪਨ 'ਚ ਵੀ ਨਹੀਂ ਜੱਫਾ ਖਾਂਦਾ ਹੁੰਦਾ ਸੀ ਬਈ।
ਠੀਕ ਆ।
ਜਾਣੀ ਕਿ ਉੱਥੇ ਫਿਰ ਦੋ ਕੁ ਰੇਡਰ ਹੋ ਜਾਂਦੇ ਸੀਗੇ ਵੀ ਚੱਲ ਇੱਕ ਵਾਰੀ ਦੀ ਕਿਸੇ ਨੂੰ ਮਰਾ ਦੇਣੀ, ਆਪ ਮਾਰ ਦੇਣੀ, ਤੇ ਜੱਫਾ ਫਿਰ ਵੀ ਨਹੀਂ ਖਾਂਦਾ ਹੁੰਦਾ ਸੀਗਾ।
ਠੀਕ ਆ।
ਤੇ ਜਦੋਂ ਆਪਰੇਸ਼ਨ ਜਿਹਾ ਕਰਾ ਲਿਆ ਸੀਗਾ, ਉਦੋਂ ਬਾਅਦ ਨਹੀਂ ਮੈਂ ਓਪਨ ਆਪਨ ਖੇਡਿਆ ਬਈ। ਜਦੋਂ ਮੈਂ ਗੋਡਾ ਕਰਾ ਕੇ ਆਪਰੇਸ਼ਨ ਬਾਅਦ ਚ ਖੇਡਣ ਲੱਗਾ, ਉਹ ਤਾਂ 65-70 ਹੀ ਖੇਡਿਆ ਮੈਂ। ਜਾਣੀ ਕਿ ਉਦੋਂ ਪਹਿਲਾਂ ਆਪਰੇਸ਼ਨ ਤੋਂ ਗੋਡੇ ਦੇ ਮੈਂ 65-70 ਓਪਨ ਸਾਰੀਆਂ ਖੇਡੀ ਜਾਂਦਾ ਹੁੰਦਾ ਸੀ। ਨਾਲ ਜਾਫੀ ਹੁੰਦੇ ਦੀਪਾ USA ਵਾਲਾ, ਕੁਲਦੀਪ ਯੋਧਾ ਇਟਲੀ ਤੇ ਰਾਜਾ ਲੁਹਾਰੇ ਵਾਲਾ।
ਯੋਧਾ ਇਟਲੀ ਲੁਹਾਰੇ ਵਾਲਾ?
ਹਾਂ।
ਅੱਛਾ।
ਤੇ ਹੁੰਦਾ ਸੀ।
ਰਾਜਾ ਲੁਹਾਰੇ ਵਾਲਾ।
ਇੱਕ ਉਗੜਾਂ ਵਾਲਾ ਹੁੰਦਾ ਸੀਗਾ, ਕੀ ਉਹਦਾ ਨਾਮ?
ਸੀਰਾ?
ਸੀਰਾ, ਸੀਰੇ ਹੋਣੀ ਅੱਡ ਖੇਡਦੇ ਸੀਗੇ, ਉਹ ਵੀ ਵਿੱਚ ਖੇਡ ਲੈ ਸਾਡੇ ਨਾਲ। ਇੱਕ ਹੋਰ ਹੁੰਦਾ ਸੀ ਯਾਰ, ਉਹਦਾ ਮੈਂ ਨਾਂ ਹੁਣ ਮੈਨੂੰ ਭੁੱਲ ਗਿਆ। ਨਹੀਂ ਨਹੀਂ, ਪੱਪੂ ਨਹੀਂ ਯਾਰ, ਉਹ ਬਹੁਤ ਵਧੀਆ ਜਾਫੀ ਸੀਗਾ ਯਾਰ।
ਉਗੜਾਂ ਦਾ?
ਹਾਂ।
ਉਗੜਾਂ, ਬੱਬਾ?
ਬੱਬਾ ਨਹੀਂ, ਬੱਬਾ ਤਾਂ ਰੱਜੀਆਂ ਨਾਲ ਖੇਡਦਾ ਸੀਗਾ।
ਬੱਬਾ ਰੱਜੀ ਵਾਲੇ ਚ ਖੇਡਦਾ ਸੀ।
ਹਾਂ, ਤੇ ਉਹਦਾ ਨਾਂ ਕੀ ਸੀ? ਕਾਲੀ।
ਕਾਲੀ, ਹਾਂ, ਕਾਲੀ ਤੁਹਾਡੇ ਨਾਲ ਖੇਡਦਾ ਸੀ। ਕਾਲੀ ਵਧੀਆ ਖੇਡਦਾ ਸੀ। ਤੇ ਕੁਲਦੀਪ ਆਪਣੇ ਪਿੰਡ ਦਾ ਵਰਿਆਂ ਵਾਲਾ?
ਹਾਂ, ਕੁਲਦੀਪ ਵਰਿਆਂ ਵਾਲਾ। ਅੱਛਾ। ਇੱਕ ਸਾਡਾ ਮਨੂ ਵੀ ਹੁੰਦਾ ਸੀ ਮੜੀਲਾ ਵਾਲਾ ਯਾਰ। ਪਹਿਲਾਂ ਮੈਂ ਤੇ ਮਨੂ ਮੜੀਲਾ ਵਾਲੇ ਨੇ ਉੱਥੇ ਰੌਲੀ ਮੈਚ ਜਿੱਤੇ ਇਕੱਠੇ ਹੀ ਇਹ ਦੋਵੇਂ।
ਪਹਿਲਾ ਟੂਰਨਾਮੈਂਟ ਜਦੋਂ ਤੁਸੀਂ ਰੌਲੀ ਜਿੱਤਿਆ, ਉਦੋਂ ਮਨੂ ਨਾਲ ਸੀ?
ਮਨੂ ਨਾਲ ਸੀ।
ਮਨੂ ਵਧੀਆ ਕਬੱਡੀ ਸੀ?
ਮਨੂ ਵੀ ਵਧੀਆ ਮਾਰ ਦਿੰਦਾ ਸੀ।
ਅੱਛਾ।
ਮੈਂ ਉਸ ਟਾਈਮ ਮਨੂ ਨਾਲ ਜਾਫ 'ਚ ਵੀ ਖੜ ਜਾਂਦਾ ਹੁੰਦਾ ਸੀਗਾ, ਜਾਫ ਦੇ ਵਿੱਚ ਕਈਆਂ ਨੂੰ ਚੱਕ ਚੱਕ ਮਾਰ ਦਿੰਦੇ, ਪਰ ਹੁਣ ਕੀ ਕਹੀਏ, ਜਿਹੜਾ ਸਮਾਂ ਲੰਘ ਗਿਆ ਵੀਰੇ। ਜਾਫ ਵਧੀਆ ਲਾ ਦਿੰਦਾ ਹੁੰਦਾ ਸੀ ਮੈਂ। ਆਹ ਨਿੱਕੇ ਰੱਜੀ ਆ, ਇਹਨਾਂ ਦਾ ਪੂਰੀ ਚੜ੍ਹਾਈ ਹੁੰਦੀ ਸੀਗੀ। ਤੇ ਇਹਨੂੰ ਮੈਚ ਮੈਂ ਆਪ ਛੱਡ, ਕਿਤੇ ਕਿਸਮਤ ਦਾ ਮੈਂ ਕਹਿ ਲਾਂ ਵੀ ਮੈਚ ਕਈ ਵਾਰਾਂ ਵੀ ਛੱਡਿਆ ਇਹਨਾਂ ਨੂੰ, ਇੱਕ ਦੋ ਵਾਰੀ ਮੈਚ ਮੈਂ ਛੱਡਿਆ ਇਹਨੂੰ ਇੱਕ ਦੋ ਵਾਰੀ ਇੱਥੇ ਪਿੰਡ।
ਪੂਰਾ ਨਾਂ ਸੀ ਇਹਨਾਂ ਦਾ?
ਪੂਰਾ ਨਾਂ ਸੀ। ਜਾਣੀ ਕਿ ਇੱਕ ਦੂਜੇ ਦੇ ਹੀ ਭੇਤੀ ਸੀ ਯਾਰ, ਸਾਨੂੰ ਪਤਾ ਹੁੰਦਾ ਸੀ ਕਿੱਥੋਂ ਕਿਹਨੂੰ ਫੜਨਾ, ਤੇ ਲੱਖੇ ਦਾ ਵੀ ਪਤਾ ਹੁੰਦਾ ਸੀ, ਇਕੱਠੇ ਤਾਂ ਖੇਡਦੇ ਹੁੰਦੇ ਸੀਗੇ।
ਹਾਂ।
ਤੇ ਜਾਣੀ ਕਿ ਮੈਚ ਇਹਨਾਂ ਫਸ ਜਾਂਦਾ ਹੁੰਦਾ ਸੀ ਸਾਡਾ, ਪੂਰਾ ਫਸ ਕੇ ਲੱਗਦਾ ਹੁੰਦਾ ਸੀ ਰੱਜੀ ਵਾਲੇ ਨਾਲ, ਫਿਰ ਦੂਜੇ ਖੋਸੇ ਕੋਟਲੇ ਨਾਲ ਜਾਂ ਕੰਡਿਆਲ ਨਾਲ, ਸਾਰੀਆਂ ਟੀਮਾਂ ਵਧੀਆ।
ਇਹ ਤਿੰਨ ਚਾਰ ਟੀਮਾਂ ਆਪਣੇ ਏਰੀਏ ਦੀਆਂ ਸੀ, ਸਿਰੇ ਦੀਆਂ ਸੀ ਨਾ।
ਮੈਚ ਪੂਰੇ ਫਸ ਕੇ ਲਾ ਦੇਣੇ, ਜਾਂ ਉਹਨੂੰ ਕਹਿਣਾ ਯਾਰ ਤੁਸੀਂ ਉੱਧਰ, ਮੈਚ ਇਕੱਠੇ ਹੁੰਦੇ ਸੀ ਵੀ ਇੱਕ ਦਿਨ ਦੋ ਟੂਰਨਾਮੈਂਟ ਹੁੰਦੇ, ਉਹਨਾਂ ਨੂੰ ਕਹਿਣਾ ਯਾਰ ਤੁਸੀਂ ਉੱਧਰ ਜਾ ਵੜੋ, ਇੱਧਰ ਜਾ ਵੜੋ, ਵੀ ਅੱਡ ਅੱਡ ਹੋ ਜਾਂਦੇ ਸੀ। ਵੀ ਇਕੱਠੇ ਖੜਾਂਗੇ ਤਾਂ ਹਰਾਂਗੇ ਇੱਕ ਦੂਜੇ ਨੂੰ।
ਹਾਂ।
ਵੀ ਅੱਡ ਅੱਡ ਖੇਡਣ ਜਾ ਵੜੇ ਹੁੰਦੇ ਸੀ।
ਠੀਕ ਆ।
ਕਹਿਣਾ ਵੀ ਉੱਧਰ ਤੁਸੀਂ ਮੈਚ ਲਾ ਲਓ, ਅਸੀਂ ਇੱਧਰ ਲਾ
ਤੇ ਪਾਸੇ ਨਹੀਂ ਜਿੱਤਣ ਦਿੰਦੇ ਕਿਸੇ ਨੂੰ ਛੇਤੀ?
ਪਾਸੇ ਨਹੀਂ ਜਿੱਤਣ ਦਿੰਦੇ ਛੇਤੀ।
ਅੱਛਾ।
ਵਧੀਆ ਸੀਗਾ ਬਸ।
ਅੱਛਾ, ਲੱਖੇ ਤੋਂ ਕੋਚਿੰਗ ਲਈ ਸੀ?
ਹਾਂ, ਲੱਖਾ ਖੇਡਦਾ ਸੀ, ਸਾਡਾ ਕੋਚਿੰਗ ਸਿੰਦਾ ਸੀਗਾ, ਜਾਣੀ ਕਿ ਕੋਚ ਸਿੰਦਾ ਕੋਚ।
ਜੇ ਮੈਂ ਪੁਰਾਣੇ ਬਜ਼ੁਰਗਾਂ ਦੀ ਗੱਲ ਕਰਾਂ, ਪੁਰਾਣੇ ਬਜ਼ੁਰਗ ਆਪਣੇ ਪਿੰਡ ਦੇ ਜੀਤ ਭਲਵਾਨ ਹੋਣਾਂ ਤੋਂ ਬਾਅਦ ਚ।
ਹਾਂ, ਬਹੁਤ ਵਧੀਆ।
ਉਹਨਾਂ ਜਦੋਂ ਤੁਸੀਂ ਖੇਡਣ ਜਾਂਦੇ ਸੀਗੇ ਤਾਂ ਉਹਨਾਂ ਨੇ ਬਹੁਤ ਪੂਰਾ ਏਰੀਏ ਦੇ ਵਿੱਚ ਨਾਮ ਚਮਕਾਇਆ।
ਪੂਰਾ ਸੀਗਾ ਜੀ।
ਹੈਨਾ? ਤੇ ਉਦੋਂ ਬਾਅਦ ਚ ਤੁਸੀਂ ਖੇਡੇ ਆ, ਕੁਲਦੀਪ ਹੁਣੀ ਖੇਡੇ ਆ, ਇਹਨਾਂ ਨੇ ਪੂਰਾ ਜਿਹੜਾ ਨਾਮ ਆ ਚਮਕਾਇਆ ਵਾ।
ਬਹੁਤ, ਹਾਂ ਬਾਈ, ਜਲੰਧਰ ਏਰੀਏ 'ਚ ਤਾਂ ਯਾਰ ਕਿਤੇ ਮੈਚ ਹਾਰੇ ਹੀ ਨਹੀਂ ਸੀ। ਜਲੰਧਰ ਏਰੀਏ ਦਾ ਇੱਕ ਦੀਪਾ ਵਧੀਆ ਜਾਫੀ।
ਤੇ ਦੀਪਾ ਚ? ਦੀਪਾ ਦਾ ਪੂਰਾ, ਦੀਪਾ USA ਵਾਲਾ।
ਰਾਜਵਿੰਦਰ ਸੀਗਾ।
ਰਾਜਵਿੰਦਰ ਸੀ, ਹਾਂ।
ਵਧੀਆ ਸੀਗਾ ਯਾਰ, ਇਹ ਓਪਨ ਚ ਮੈਚ ਰਾਜਵਿੰਦਰ ਸਾਡੇ ਨਾਲ ਓਪਨ ਚ ਖੇਡ ਲੈਂਦਾ ਹਾਂ, ਜਾਫ ਖੜ ਜਾਂਦੇ ਸੀਗੇ।
ਓਪਨ ਵਾਲੇ ਸੀ। ਹਾਂ।
ਤੇ ਜਾਣੀ ਕਿ ਵਧੀਆ ਸੀ ਵੀ ਮੈਚ ਮੂਚ ਜਿੱਤਦੇ ਹੁੰਦੇ ਸੀਗੇ ਯਾਰ, ਮੁੜ ਕੇ ਤਾਂ ਸ਼ੀਲਡ ਹਾਂ, ਸੇਮਾ ਵੀ ਵਰਿਆਂ ਵਾਲਾ ਹੁੰਦਾ ਸੀ, ਉਹ ਫਿਰ ਮੁੜ ਕੇ ਭਲੂਰ ਚ ਖੇਡਣ ਲੱਗ ਗਿਆ, ਭਲੂਰ ਰਹਿਣ ਲੱਗ ਗਏ।
ਸੇਮਾ ਵੀ ਹੁੰਦਾ ਸੀ ਕਿ ਉਹ?
ਹਾਂ। ਉਹ ਭਲੂਰ ਚ ਖੇਡਣ ਲੱਗ ਗਏ, ਸੇਮਾ ਭਲੂਰ ਵਾਲਾ ਵੱਜਣ ਲੱਗ ਗਿਆ।
ਠੀਕ ਆ।
ਸੇਮਾ ਭਲੂਰ, ਦੀਪਾ wareh, Rajwinder wareh. ਤੇ ਲੱਖੇ ਦਾ ਵਧੀਆ ਹੁੰਦਾ ਸੀ ਨਾਂ ਬਈ, ਪੂਰਾ ਨਾਂ ਹੁੰਦਾ ਸੀ ਵਧੀਆ ਇਹਨਾਂ ਦਾ। ਮੇਰੇ ਯਾਰ ਸੱਟਾਂ ਸੁੱਟਾਂ ਵੱਜ ਗਈਆਂ, ਮੈਂ ਤਾਂ ਮੁੜ ਕੇ ਖੇਡਿਆ ਹੀ ਨਹੀਂ। ਮੈਨੂੰ ਕਈ ਪੁੱਛ ਦਿੰਦੇ ਸੀ ਤਾਂ ਨਹੀਂ ਖੇਡਦਾ, ਖਣੀ ਗਲਤ ਸੰਗਤ 'ਚ ਪੈ ਗਿਆ। ਗਲਤ ਸੰਗਤ ਕਾਹਦਾ ਯਾਰ ਬਈ, ਬੰਦੇ ਦੀ ਜ਼ਿੰਦਗੀ ਜਦੋਂ ਖਰਾਬ ਹੋ ਜਾਂਦੀ, ਇੰਨੀ ਪ੍ਰੈਕਟਿਸ ਲਾਈ ਹੋਵੇ ਤੇ ਉਦੋਂ ਬੰਦੇ ਦੇ ਬਹੁਤ ਪਾਸੇ ਮਨ ਉਲਟਦੇ ਆ।
ਇੱਕ ਗੱਲ ਹੁਣ ਸੋਚਣ ਵਾਲੀ ਇਹ ਆ ਵੀ ਸਮੇਂ ਦੇ ਹਿਸਾਬ ਨਾਲ ਜਾਂ ਤਾਂ ਫਰਕ ਪੈ ਗਿਆ ਕਹਿ ਲਓ, ਜਾਂ ਮੈਂ ਇੱਕ ਪਹਿਲਾਂ ਵੀਡੀਓ ਕਰਕੇ ਹਟਿਆ ਵਜਨੀ ਕਬੱਡੀ ਵਾਲਿਆਂ ਦੀ, ਵਜਨੀ ਕਬੱਡੀ ਦੀ ਸੁਣਵਾਈ ਹੁਣ ਹੈ ਨਹੀਂ ਗੀ। ਚਲੋ ਉਦੋਂ ਲੋਕ, ਹੁਣ ਸਿਰਫ ਅਕੈਡਮੀਆਂ ਦੇਖਦੇ, ਉਦੋਂ ਲੋਕ 62 70 ਚ ਬਾਹਲਾ ਇੰਟਰਸਟ ਨਹੀਂ ਸੀ ਲੋਕਾਂ ਨੂੰ। ਲੋਕਾਂ ਨੇ ਕਹਿਣਾ ਵੀ ਓਪਨ ਦੇ ਤਾਂ ਠੀਕ ਆ, 70 ਦਾ ਫਾਈਨਲ ਜ਼ਰੂਰ ਵੇਖਣਾ, 62 ਦਾ ਸੈਮੀ ਫਾਈਨਲ ਜ਼ਰੂਰ ਵੇਖਣਾ। ਲੋਕਾਂ ਨੂੰ ਛੋਟੀਆਂ ਦਾ ਵੀ ਇੰਟਰਸਟ ਪੂਰਾ ਸੀ।
ਪੂਰਾ ਸੀ।
ਪਰ ਉਸ ਹਿਸਾਬ ਨਾਲ ਵੀ ਜਿਵੇਂ ਤੁਹਾਡਾ ਨਾਂ ਸੀ ਜਾਂ ਤੁਹਾਡੀ ਖੇਡ ਸੀ, ਜਿਹੜੇ ਹਿਸਾਬ ਨਾਲ ਸੱਟ ਵੱਜੀ ਸੀ, ਜਿਵੇਂ ਅੱਜ ਕਿਸੇ ਪਲੇਅਰ ਦੇ ਸੱਟ ਵੱਜੇ ਤਾਂ ਬੰਦਾ ਬੋਲ ਦੇਵੇ ਮਾੜਾ ਜਿਹਾ ਤਾਂ ਲੋਕੀ ਪੂਰੀ ਮਦਦ ਕਰਦੇ ਉਹਦੀ। ਸਮਾਂ ਉਹੋ ਜਿਹਾ ਆ ਗਿਆ, ਸੋਸ਼ਲ ਮੀਡੀਆ ਆ ਗਿਆ। ਪਰ ਉਸ ਟਾਈਮ ਜਾਂ ਪ੍ਰਚਾਰ ਨਹੀਂ ਸੀ ਇੰਨਾ, ਜਾਂ ਉਸ ਟਾਈਮ ਜੇ ਲੋਕਾਂ ਨੇ ਮਦਦ ਕੀਤੀ ਹੁੰਦੀ ਤਾਂ ਹੋ ਸਕਦਾ ਦਿਨ ਅੱਜ ਹੋਰ ਹੁੰਦਾ। ਹੈਨਾ?
ਹਾਂ, ਨਹੀਂ, ਗੋਡੇ ਮੌਕੇ ਤਾਂ ਆਪਣੇ ਪਿੰਡ ਦਿਆਂ ਨੇ ਪੈਸੇ ਪੂਸੇ ਤੋਂ ਇਕੱਠੇ ਕੀਤੇ ਗਏ ਸੀਗੇ।
ਠੀਕ ਆ।
ਤੇ ਜਾਣੀ ਕਿ ਕੁਛ ਮੈਂ ਆਪ ਲਾਏ ਸੀ ਉਦੋਂ, ਜਾਣੀ ਕਿ ਲੱਗ ਗਿਆ ਸੀ 60-70 ਹਜ਼ਾਰ ਰੁਪਈਆ। ਤੇ ਕੁਛ ਆਪ ਪੈਸੇ ਲਾਏ ਸੀਗੇ ਤੇ ਕੁਛ ਗੋਰਾ ਯੂਕੇ ਵਾਲਾ ਉਹਨੇ ਭੇਜੇ ਸੀਗੇ, ਤੇ ਕੁਛ ਪਿੰਡ ਦਿਆਂ ਨੇ ਪੈਸੇ ਪਾਏ ਸੀਗੇ। ਤੇ ਵੀ ਗੋਡੇ ਦਾ ਆਪਰੇਸ਼ਨ ਕਰਾ ਕੇ ਦੁਬਾਰਾ ਖੇਡਣ ਲੱਗਾ ਸੀਗਾ ਮੈਂ। ਫੇਰ ਯਾਰ ਜਦੋਂ ਮੈਂ ਪਿੰਡ ਪ੍ਰੈਕਟਿਸ ਪ੍ਰੂਕਟਿਸ ਲਾਉਂਦੇ ਹੁੰਦੇ ਸੀ ਵੀਰੇ, ਯਾਰ ਪਿੰਡ ਦੇ ਵਿੱਚ ਨਾ ਪ੍ਰੈਕਟਿਸ ਲਾਉਣ ਆਉਂਦਾ ਹੁੰਦਾ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਬਈ ਪਿੰਡ ਦੇ ਵਿੱਚ ਨਾ ਜਿੱਦ ਕੇ ਖੇਡਿਆ ਕਰੋ। ਜਦੋਂ ਆਪਾਂ ਪਿੰਡ ਮਿਹਨਤ ਲਾਉਂਦੇ ਨਾ, ਉਦੋਂ ਬਾਅਦ ਦਾਅ ਪੇਚ ਸਿੱਖਣ ਆਉਂਦੇ ਆ। ਉਦੋਂ ਨਹੀਂ ਹੁੰਦਾ ਵੀ ਮੈਂ ਇੱਥੇ ਵਿਖਾਵਾਂ, ਮੈਂ ਤਗੜਾ ਵਾਂ, ਥੋੜਾ ਕੋਈ ਨਹੀਂ ਤਗੜਾ ਹੁੰਦਾ। ਬਾਹਰ ਜਾ ਕੇ ਪਤਾ ਲੱਗਦਾ ਹੁੰਦਾ ਵਾ ਬੰਦੇ ਦਾ ਵੀ ਕਿਵੇਂ ਖੇਡਦਾ। ਪਿੰਡ 'ਚ ਕੋਈ ਨਹੀਂ ਵਿਖਾਉਣ ਹੁੰਦਾ ਮੈਂ ਆਇਆ।
ਅੱਛਾ, ਇੱਕ ਗੱਲ ਹੋਰ ਆ ਹੁਣ ਵੀ ਉਸ ਟਾਈਮ ਤੁਸੀਂ ਪਿੰਡ ਦੇ ਹੀ ਮੇਰੇ ਹਿਸਾਬ ਨਾਲ 10 ਬੰਦੇ ਗਿਣਾਤੇ ਹੋਣਗੇ। ਖੇਡਦੇ ਸੀ ਤੇ ਸਾਰੇ ਹੀ ਵਧੀਆ ਖੇਡਦੇ ਸੀ।
ਸਾਰੇ ਵਧੀਆ ਖੇਡਦੇ ਸੀ।
ਤੇ ਤੁਹਾਡੇ ਤੋਂ ਓਪਨ ਵਾਲੇ ਵੀ ਤੇ ਛੋਟੇ 35, 40, 45 ਕਿਲੋ ਵਾਲੇ ਵੀ।
40, ਹਾਂ, 45 ਕਿਲੋ ਆ, ਦੂਜੇ ਸ਼ੋਰ ਖੇਡਦੇ ਲੱਭੇ।
ਸਾਰੇ ਖੇਡਦੇ ਨੇ। ਤੇ ਕਹਿਣ ਦਾ ਭਾਵ ਇਹ ਆ ਵੀ ਅੱਜ ਆਪਣੇ ਪਿੰਡ 'ਚ ਕਿੰਨੇ ਪਲੇਅਰ ਆ?
ਇੱਕ ਸੱਤੂ ਵਰ।
ਸਿਰਫ ਸੱਤੂ ਆ।
ਕੱਲਾ ਸੱਤੂ ਪਲੇਅਰ ਰਹਿ ਗਿਆ।
ਹਾਂ,
ਪਤਾ ਨਹੀਂ ਕਿਉਂ, ਮਤਲਬ ਚਲੋ ਨਾਂ ਚਮਕਾਇਆ ਬੰਦੇ ਨੇ ਬਹੁਤ, ਉਹ ਤੋਂ ਬਾਅਦ ਚ ਪਲੇਅਰ ਹੀ ਨਹੀਂ ਬਣਿਆ ਕੋਈ। ਨਾ ਤਾਂ ਛੋਟਾ ਕੋਈ 35 40 ਵਾਲਾ ਹੈਗਾ ਵਾ, ਕੋਈ 57 62 ਵਾਲਾ। ਤੇ ਤੁਹਾਡੇ ਤੋਂ ਬਾਅਦ ਚ ਮੇਰੇ ਹਿਸਾਬ ਨਾਲ ਪਲੇਅਰ ਕੱਲਾ ਸੱਤੂ ਉੱਠਿਆ ਵਾ।
ਹਾਂ, ਉਦੋਂ ਬਾਅਦ ਤਾਂ ਯਾਰ ਟੀਮ ਹੀ ਸਾਡੀ ਟੁੱਟ ਗਈ। ਜਦੋਂ ਐਂ ਜੇ ਹੋ ਗਿਆ, ਫਿਰ ਤਾਂ ਵੀ ਸਾਰੇ ਖੇਡਣੋਂ ਖੂਡਣੋਂ ਛੱਡ ਗਏ। ਬਾ ਇਹ ਦੀਪਾ, ਰਾਜਵਿੰਦਰ ਰਹਿ ਗਏ ਸੀ, ਇਹ ਬਾਹਰ ਬੂਰ ਕੇ ਖੇਡ ਲੈਂਦੇ ਹੁੰਦੇ ਸੀਗੇ। ਸਾਡੀ ਟੀਮ ਹੀ ਖਰਾਬ ਹੋ ਗਈ ਉਦੋਂ ਬਈ, ਉਦੋਂ ਬਾਅਦ 'ਚ।
ਅੱਛਾ।
ਲੱਖਾ ਜਾ ਵੜਿਆ ਇਟਲੀ, ਜਾ ਵੜਿਆ ਲੱਖਾ। ਤੇ ਮੇਰੇ ਊਂ ਸੱਟਾਂ ਵੱਜ ਗਈਆਂ। ਬਾਅਦ ਦੂਜੇ ਬਸ ਕੁਲਦੀਪ ਹੁਣੀ ਇਹ ਊਂ ਛੱਡ ਕੇ ਆਪਦੇ ਘਰ ਦੇ ਕੰਮਾਂ 'ਚ ਹੋ ਗਏ।
ਘਰ ਦੇ ਕੰਮਾਂ ਦੇ ਵਿੱਚ, ਕਬੀਲਦਾਰੀਆਂ 'ਚ ਪੈ ਜਾਂਦੇ ਆ।
ਕਬੀਲਦਾਰੀਆਂ 'ਚ ਪੈ ਗਏ।
ਬਾਕੀ ਹੁਣ ਦੇ ਹਿਸਾਬ ਨਾਲ ਚਲੋ ਤੁਹਾਡੇ ਸੱਟ ਵੱਜ ਗਈ, ਕਈ ਬੰਦੇ ਪਛਤਾਉਂਦੇ ਵੀ ਆ ਵੀ ਯਾਰ ਖੇਡ ਨਾ ਛੱਡਦੇ ਤਾਂ। ਜਿਹੜੇ ਹਿਸਾਬ ਨਾਲ ਹੁਣ ਅੱਜ ਕੱਲ੍ਹ ਖੇਡ ਦੇ ਵਿੱਚ ਜਿਹੜੀ ਲੋਕਾਂ ਨੇ ਮਤਲਬ ਕਬੱਡੀ ਨੂੰ ਜਿੰਨੀ ਕਹ ਲਓ ਚਾਰ ਚੰਦ ਲਾਤੇ ਜਾਂ ਕਬੱਡੀ 'ਚ ਪੈਸਾ ਬਹੁਤ ਆ।
ਹੁਣ ਤਾਂ ਬਹੁਤ ਪੈਸਾ ਬਈ।
ਸਿੱਧਾ ਕਹਿ ਲਈਏ। ਤੇ ਉਦੋਂ ਮਿਹਨਤ ਬਾਹਲੀ ਸੀ, ਪਲੇਅਰ ਵੀ ਚੰਗੇ ਸੀ।
ਹਾਂ, ਪੈਸਾ ਘੱਟ ਹੁੰਦਾ ਸੀ, ਪੈਸਾ ਨਹੀਂ ਇੰਨਾ ਹੁੰਦਾ ਸੀਗਾ।
ਪੈਸਾ ਨਹੀਂ ਸੀ ਓਨਾ। ਉਹ ਤਾਂ ਐਂਟਰੀ ਫੀਸ ਮਸਾਂ ਜੇ ਦੋ ਤਿੰਨ ਮੈਚ ਜਿੱਤੇ ਤਾਂ ਮਿਲਦੀ ਸੀ, ਹਨਾ?
ਹਾਂ ਹਾਂ, ਐਂਟਰੀ ਫੀਸ ਤਾਂ ਯਾਰ ਵੀਰੇ ਓਪਨ ਵਾਲਿਆਂ ਨੂੰ ਮਿਲਦੀ ਹੁੰਦੀ ਸੀਗੀ, 62-70 ਤਾਂ ਕਾਹਦੀ ਮਿਲਣੀ ਆ।
ਇਵੇਂ ਹੀ ਸੀ ਕਿਰਾਇਆ? ਅੱਛਾ। ਹੂੰ
ਇਹ ਐਂਟਰੀ ਫੀਸ 62-70 ਦੀ ਹੁੰਦੀ 100 200, ਤੇ ਓਪਨ ਦੀ ਹੁੰਦੀ ਸੀ 100 200, ਇੰਨੀ ਕੁ ਓਪਨ ਦੀ ਹੁੰਦੀ ਸੀ।
ਹੂੰ ਤੇ ਕਿਰਾਇਆ
ਕਿਰਾਇਆ ਓਪਨ ਨੂੰ ਮਿਲਦਾ ਨਹੀਂ, 62-70 ਨੂੰ ਨਹੀਂ ਮਿਲਦਾ ਹੁੰਦਾ ਸੀ।
ਮਿਲਦਾ ਨਹੀਂ ਸੀ।
ਅਸੀਂ ਤਾਂ ਕਿਰਾਇਆ ਵੀ ਇਕੱਠਾ ਜੋੜ ਕੇ ਜਾਣਾ ਮੁੜ ਕੇ ਐਂ ਖੇਡਣ ਜਾਣਾ।
ਹੁਣ ਤਾਂ ਮੇਰੇ ਹਿਸਾਬ ਨਾਲ ਗੱਲਾਂ ਹੀ ਹੋਰ ਆ, ਹੁਣ ਤਾਂ ਬਹੁਤ ਫਰਕ ਪੈ ਗਿਆ।
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਬਈ।
ਹੂੰ
ਹੁਣ ਤਾਂ ਕਬੱਡੀ ਖਿਡਾਰੀ ਖੇਡਦੇ ਆ ਬਈ ਦਾਅ ਪੇਚ ਤੇ ਨੰਬਰ 2 ਆਪਦਾ। ਹੁਣ ਸਮਾਨ ਸਮੂਨ ਜਨਤਾ ਬਹੁਤ ਕਰੀ ਜਾਂਦੀ ਹੈ ਯਾਰ।
ਹੂੰ
ਸਮਾਨ ਸਮੂਨ ਤਾਂ ਐਵੇਂ ਕੋਈ ਫਾਇਦਾ ਨਹੀਂ ਮੰਡੀਰ, ਪੈਸੇ ਬਰਬਾਦ। ਉਹ ਆਖੀ ਜਾਂਦਾ ਮੈਂ ਲੱਖ ਦਾ ਕਰ ਲਿਆ, ਉਹ ਮੈਂ ਆਂਦਾ 50,000 ਦਾ ਕਰ ਲਿਆ। ਬਾਈ ਜੀ ਮੈਂ ਘੱਟੋ ਘੱਟ ਨਹੀਂ ਤਾਂ 2700-2800 ਦੀ ਬਾਲਟੀ ਖਾਧੀ ਸੀਗੀ। ਸਮਾਨ ਕੀ ਉਹ ਪੂਰੀ ਸਿਰਾ ਸੀਗੀ, ਮੇਰਾ ਵੇਟ ਵੀ ਚੱਕਤਾ, ਪੂਰਾ ਸਿਰਾ ਕਰਾਤਾ। ਤੇ ਜ਼ੋਰ ਬਾਈ, ਜ਼ੋਰ ਬਾਹਾਂ 'ਚ ਫੇਰ ਆਉਣਾ ਜੇ ਆਪਾਂ ਵੇਟ ਵੂਟ ਫੁੱਲ ਮਾਰਾਂਗੇ, ਡੰਡ ਡੁੰਡ ਲਾਵਾਂਗੇ ਬਾਈ। ਤੇ ਹਾਂ, ਪਾਊਡਰਾਂ ਨੇ ਕੁਛ ਨਹੀਂ ਕਰਨਾ।
ਪਾਊਡਰਾਂ ਨੇ ਕੁਛ ਨਹੀਂ ਕਰਨਾ। ਹੂੰ
ਮੈਂ ਸੁਬਾਹ ਛੋਲੇ ਭਿਉਂ ਕੇ ਰੱਖ ਦਿੰਦਾ ਸੀ, ਸੋਇਆਬੀਨ ਸੁਬਾਹ ਛੋਲੇ ਭਿਉਂ ਕੇ ਰੱਖ ਦੇਣੇ। ਸਰੀਰ ਨੂੰ ਇੱਕ ਭੁੱਖ ਨਹੀਂ ਜਮਾਂ ਵੀ ਲੱਗਣ ਦੇਣੀ ਬਈ ਜਿਹੜੇ ਬੰਦੇ ਨੇ ਖੇਡਣਾ ਵਾ।
ਅੱਛਾ।
ਤੇ ਅਸੀਂ ਸਰੀਰ ਦੇ ਬਾਅਦ ਖਾਈ ਜਾਣਾ, ਛੋਲੇ ਛੂਲੇ ਚੱਬੀ ਜਾਣੇ ਸੁਬਾਹ ਕੱਚੇ।
ਹੂੰ
ਤੇ ਮੈਂ ਅੱਧਾ ਗਲਾਸ ਘਿਓ ਦਾ ਪੀ ਜਾਂਦਾ ਸੀ ਵੀ ਤਾਏ ਨੇ ਪੀਪਾ ਲਿਆ ਕੇ ਰੱਖ ਦੇਣਾ ਘਿਓ ਦਾ।
ਤਾਏ ਨੇ ਖੁਰਾਕ ਬਹੁਤ ਖਵਾਈ ਤੈਨੂੰ, ਹਨਾ?
ਤਾਏ ਨੇ ਖੁਰਾਕ ਖਵਾਈ, ਪੀਪਾ ਘਿਓ ਦਾ ਲਿਆ ਕੇ ਰੱਖ ਦਿੰਦਾ ਹੁੰਦਾ ਸੀ।
ਹੂੰ
ਮੈਂ ਫਤਿਹਗੜ੍ਹ ਭੱਜ ਕੇ ਜਾਂਦਾ ਹੁੰਦਾ ਸੀ ਇੱਥੋਂ ਤੜਕੇ, ਪਤਾ ਹੀ ਨਹੀਂ ਲੱਗਦਾ ਕਿ 3 ਵਜੇ ਭੱਜ ਕੇ ਜਾਣਾ। ਉਹਨੇ ਮੇਰੇ ਨਾਲ ਲੜਨਾ ਗੁਰਪ੍ਰੀਤ ਨੇ, ਪਤੰਦਰਾ ਤੂੰ ਇੰਨੀ ਸਿੱਧੇ ਆ ਗਿਆ ਟਾਈਮ ਤਾਂ ਵੀ ਮੈਂ ਨਹੀਂ ਪਤਾ ਲੱਗਦਾ ਯਾਰ।
ਹੂੰ ਜਨੂਨ ਸੀ।
ਤਾਂ ਭੱਜਿਆ ਏ। ਹਾਂ, ਉੱਥੇ ਜਾ ਕੇ ਜਿੰਮ ਖਿਲਾਉਣਾ ਉਹਨੇ, ਫਿਰ ਆਪ ਸੌਂ ਜਾਣਾ ਫਿਰ।
ਖੱਲੀ ਬੜੀ ਖੜਦੀ ਸੀ ਬਾਈ ਤੇਰੀ ਯਾਰ, ਹੈਂ?
ਲੱਤਾਂ ਪੂਰੀਆਂ ਸੀਗੀਆਂ ਮਹਾਰਾਜ ਦੀ ਮਿਹਰ ਨਾਲ।
ਹੂੰ
ਮੈਂ ਲੱਤਾਂ ਤੋਂ ਗਿਆ ਬਸ, ਮੁੜ ਕੇ ਹੌਲੀ ਹੌਲੀ ਆਹ ਪਾਸਾ ਵੀ ਕੰਡਮ ਹੋ ਗਿਆ ਵੀ ਜ਼ਿੰਦਗੀ ਖਰਾਬ ਹੋ ਗਈ ਜਮਾਂ।
ਹੂੰ ਚਲੋ ਬਸ ਹੁਣ ਤਾਂ ਪ੍ਰਮਾਤਮਾ ਮੂਹਰੇ ਆਪਾਂ ਇਹੀ ਅਰਦਾਸ ਕਰਦੇ ਵੀ ਗਾਂਹ ਵਾਲੀ ਜ਼ਿੰਦਗੀ ਥੋੜੀ, ਗਾਂਹ ਬੁਢਾਪਾ ਆਉਣਾ ਸੌਖਾ ਲੰਘ ਜੇ।
ਹਾਂ ਹਾਂ, ਗਾਂਹ ਵਾਲੀ ਜ਼ਿੰਦਗੀ ਵਧੀਆ ਹੋਵੇ ਬਸ। ਹੂੰ ਹੂੰ ਉਹ ਤਾਂ ਬਸ ਨਹੀਂ ਬਈ।
ਜੋ ਹੋ ਗਿਆ ਹੁਣ ਵੱਸ ਤਾਂ ਹੈ ਨਹੀਂ ਕਿਸੇ ਦੇ, ਹਨਾ?
ਪਰ ਹਾਂ, ਇੱਕ ਮੈਂ ਮੰਡੀਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਬਈ ਪਹਿਲਾਂ ਦਾਅ ਪੇਚ ਤੇ ਪੂਰਾ ਸਰੀਰ ਬਣਾ ਕੇ ਹਨਾ, ਮੰਨ ਲਓ ਪ੍ਰੈਕਟਿਸ ਲਾ ਕੇ, ਜੇ ਬੰਦੇ ਨੂੰ ਪੂਰਾ ਖੇਡਣਾ ਆਉਂਦਾ ਵਧੀਆ ਦਾਅ ਵਿੱਚ, ਸਮਾਨ ਫੇਰ ਕਰਿਆ ਕਰੋ, ਨਹੀਂ ਸਮਾਨ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ
ਐਵੇਂ ਸਮਾਨ ਕਰ ਲੈਂਦੇ ਬਈ ਮੈਂ ਸਮਾਨ ਕਰਕੇ ਤਗੜਾ ਖੇਡੂੰਗਾ, ਆਏਂ ਨਹੀਂ ਤਗੜਾ ਖੇਡਿਆ ਜਾਣਾ ਬਈ। ਪਹਿਲਾਂ ਤੈਨੂੰ ਦਾਅ ਪੇਚ ਪੂਰੇ ਆਉਣੇ ਚਾਹੀਦੇ ਆ।
ਹੂੰ ਗਰਾਊਂਡ ਦੀ ਮਿਹਨਤ ਵੀ ਚਾਹੀਦੀ ਆ।
ਗਰਾਊਂਡ ਦੀ ਮਿਹਨਤ ਵੀ ਚਾਹੀਦੀ ਹੈ, ਇਕੱਲਾ ਸਮਾਨ ਨੇ ਨਹੀਂ ਖਿਡਾਰੀ ਨੂੰ ਤਗੜਾ ਕਰਨਾ ਹੁੰਦਾ।
ਬਿਲਕੁਲ। ਸਿੱਧਾ ਜੇ ਆਪਾਂ ਕਹਦੀਏ ਪ੍ਰੋਡਕਟ ਸੈੱਟ ਲਈਏ ਅੰਦਰ, ਹਨਾ, ਉਹ ਤਾਂ ਫਿਰ
ਉਹਨਾਂ ਨਹੀਂ ਤਗੜਾ ਹੋਣਾ ਬਈ ਖਿਡਾਰੀ ਨੇ।
ਹੂੰ
ਇਹ ਤਾਂ ਪਹਿਲਾਂ ਪ੍ਰੈਕਟਿਸ ਲਾਵੇ ਬੰਦਾ, ਗਰਾਊਂਡ ਦੇ ਵਿੱਚ ਪੂਰਾ ਜ਼ੋਰ ਜ਼ਾਰ ਲਾਇਆ ਹੋਵੇ, ਗਰਮੀਆਂ ਦੇ ਵਿੱਚ ਵੀ ਲਾਇਆ ਹੋਵੇ, ਭੈਣ ਦੇ ਨਾਲ ਉਹ ਸਿਆਲਾਂ 'ਚ ਦੱਸਦਾ ਬਈ।
ਠੀਕ ਆ।
ਹਾਂ, ਘਿਓ ਖਾਧਾ ਵੀ ਦੱਸਦਾ, ਮੁੜਕਾ ਆਉਂਦਾ।
ਗਰਮੀਆਂ ਵਾਲਿਆ ਜੋ ਪ੍ਰੈਕਟਿਸ ਲਾਈ, ਸਿਆਲਾਂ 'ਚ ਪਤਾ ਲੱਗਦਾ ਹੈ।
ਹਾਂ, ਸਿਆਲਾਂ 'ਚ ਪਤਾ ਲੱਗਦਾ।
ਠੀਕ ਆ, ਚਲੋ ਬਹੁਤ ਬਹੁਤ ਧੰਨਵਾਦ ਲਾਭੇ ਬਾਈ ਤੇ ਸਮਾਂ ਦਿੱਤਾ। ਠੀਕ ਆ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਸਾਰੀ ਵੀਡੀਓ ਸੁਣੀ ਆ ਤੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ।